ਬਸ ਅਜੇ ਮੈਂ ਉੱਠਿਆ, ਫੋਨ ਮੈਂ ਜਸਟ ਅਜੇ ਐਵੇਂ ਜਾ ਕੇ ਐਵੇਂ ਘੁੰਮਿਆ ਤੇ ਦੇਖਿਆ ਹੈਗਾ ਹਲਕਾ ਜਿਹਾ 3 ਸੈਕਿੰਡ ਦੀ ਕਲਿੱਪ ਪਹਿਲੇ ਵੀ ਲੱਗੀ ਜਿਹੜੀ ਮੇਰੇ ਫੋਨ ਦੀ ਸੀ, ਉਹ ਧੱਕਾ ਮਾਰਤਾ। ਮੈਨੂੰ ਪਿੱਛੇ ਮੁੜਨ ਦਾ ਮੌਕਾ ਹੀ ਨਹੀਂ ਮਿਲਿਆ, ਨਾ ਕੁਝ ਬੋਲਣ ਦਾ ਹੀ ਨਹੀਂ ਮੌਕਾ ਮਿਲਿਆ, ਸਿਰਫ ਆਇਆ ਸਿੱਧਾ ਧੱਕਾ ਮਾਰਤਾ ਉਹਨਾਂ ਨੇ, ਜਿਵੇਂ ਮੂੰਹ ਘੁਮਾਇਆ ਪਿੱਛੋਂ ਦੀ ਆ ਕੇ ਧੱਕਾ ਮਾਰਤਾ ਉਹਨਾਂ ਨੇ। ਉਹ ਮੈਨੂੰ ਬਸ ਐਵੇਂ ਬੋਲ ਰਹੀ, ਆਵਾਂ ਥੱਲੇ ਆਵਾਂ, ਐਵੇਂ ਕਰਕੇ ਕਹਿਣ ਡੇ ਸੀ। ਤੇ ਮੈਂ ਕਿਹਾ ਆ ਜਾ ਥੱਲੇ, ਪਬਲਿਕ ਹੀ ਆ, ਮੈਨੂੰ ਕੀ, ਮੈਂ ਕਿਹੜਾ ਕੁਛ ਕੀਤਾ ਹੋਇਆ, ਕੋਈ ਕ੍ਰਾਈਮ ਕੀਤਾ ਹੋਇਆ ਕੁਛ, ਜਿਹੜੀ ਉਹਨਾਂ ਨੇ ਮੈਨੂੰ ਇਹ ਵੈਪਨ ਕਰਕੇ ਇਹ ਵੈਪਨ ਦਿਖਾਉਂਦੇ ਸੀ, ਤੁਹਾਨੂੰ ਉੱਤੇ ਕਿਸੇ ਨੇ ਬੁਲਾਇਆ ਜਿਹੜਾ ਤੁਸੀਂ ਉੱਤੇ ਆਏ ਹੋ? ਤੇ ਉਸ ਟਾਈਮ ਤੇ ਮੈਂ ਉਹਨਾਂ ਨੂੰ ਕਿਹਾ, ਮੈਂ ਕਿਹਾ ਬੁਲਾਇਆ ਤੇ ਸ਼ੋਅ ਤੇ ਵੀ ਨਹੀਂ ਗਏ ਨੇ, ਆਏ ਤਾਂ ਹੀ ਆ ਪਿਆਰ ਨਾਲ ਹੀ ਕਿ ਪਸੰਦ ਕਰਦੇ ਆ ਗਾਣੇ ਸੁਣਨ ਆਏ, ਸ਼ੋਅ ਵੇਖਣ ਹੀ ਆਏ ਸੀ।
ਇੱਕ ਭਾਈ ਇੱਕ ਮੂਸੇ ਵਾਲਾ ਸੀਗਾ ਜਿਹੜਾ ਸਮਝਾਉਂਦਾ ਸੀ ਕਿ ਪੁੱਤ ਕੋਈ ਗੱਲ ਨਹੀਂ, ਤੂੰ ਸਟੇਜ ਤੇ ਆਇਆ, ਮੈਂ ਤੇਰੇ ਨਾਲ ਫੋਟੋ ਖਿਚਾਊਂਗਾ, ਸਾਈਡ ਤੇ ਚੱਲ ਜਾ। ਤੇ ਇੱਕ ਆਹ ਬੰਦੇ ਨੇ।
ਆਹੋ, ਕਹਿੰਦੇ ਸੀ ਕਿ ਕਈ ਉਹਨਾਂ ਦੇ ਸ਼ੋਅ 'ਚ ਕਈ ਵਾਰੀ ਹੋਇਆ ਵਾ, ਖਿਚਾਣ ਆਉਂਦੇ ਸੀ, ਉਹ ਪਿਆਰ ਨਾਲ ਮਨਾ ਕਰਕੇ ਭੇਜ ਦਿੰਦੇ ਸੀ। ਆਹ ਚੀਜ਼ ਹੀ, ਇਹ ਚੀਜ਼ ਕਹਿ ਦਿੰਦੇ, ਮੈਂ ਚੱਲ ਜਾਣਾ ਸੀ। ਪਹਿਲੇ ਮੈਂ ਐਵੇਂ ਕੁੜੀ ਸੀ ਇੱਕ ਉੱਥੇ ਬੈਠੀ, ਉਹਦੇ ਉੱਤੇ ਡਿੱਗਦਾ ਡਿੱਗਦਾ ਮੈਂ ਦੂਜੇ ਪਾਸੇ ਨੂੰ ਐਵੇਂ ਕਰ ਲਿਆ, ਫਿਰ ਮੈਂ ਜਾ ਕੇ ਥੱਲੇ ਡਿੱਗ ਗਿਆ। ਉਸ ਜਗ੍ਹਾ ਤੇ ਜਾਂ ਤੇ ਉਹ ਕੁੜੀ ਦੇ ਵੀ ਵੱਜ ਸਕਦੀ ਸੀ, ਦੂਜੀ ਮੇਰੀ ਪੱਗ ਵੀ ਖੁੱਲ ਸਕਦੀ ਸੀ, ਜਾਂ ਉੱਥੇ ਕੋਈ ਸਰਦਾਰ ਮੁੰਡੇ ਸੀ ਉਹਨਾਂ ਦੀ ਵੀ ਪੱਗ ਖੁੱਲ ਸਕਦੀ ਸੀ, ਤੇ ਇਹ ਚੀਜ਼ ਦਾ ਖਲਾਰਾ ਹੋਰ ਜ਼ਿਆਦਾ ਪੈ ਜਾਣਾ ਸੀ।
ਸ਼ਰਾਬ ਤਾਂ ਨਹੀਂ ਪੀਤੀ ਹੋਈ ਸੀ ਤੁਸੀਂ? ਕਿ ਸ਼ਰਾਬ ਪੀ ਕੇ ਬੰਦਾ ਚੌੜ ਚੌੜ ਨੂੰ ਚੜ ਜਾਂਦਾ ਹੈ ਕਿ ਲੈ ਬਾਈ ਮੈਂ ਸ਼ਰਾਬ ਪੀਤੀ ਹੈ, ਅੱਜ ਜੱਟ 'ਚ ਦੋ ਪੈਗ ਵੱਧ ਲਾਏ ਨੇ, ਹਿੰਮਤ ਵੱਧ ਆ ਗਈ ਹੈ, ਮੈਂ ਫੋਟੋ ਖਿਚਾਉਣ ਜਾਣਾ।
ਪਰ ਮੈਨੂੰ ਇਹ ਕਿ ਬਾਈ ਉੱਥੇ ਹੀ ਸਟੇਜ ਤੇ ਬੋਲ ਦਿੰਦਾ ਕਿ ਵੀਰ ਇਹ ਧੱਕਾ ਨਾ ਮਾਰੋ, ਆਪਣਾ ਹੀ ਆ ਵੀ ਆਪਣੇ ਹੀ ਬੰਦੇ ਆ ਜੋ ਵੀ ਆ। ਪਰ ਇਹ ਚੀਜ਼ ਨਹੀਂ ਗਈ। ਮੈਂ ਉੱਥੇ ਜਦੋਂ ਧੱਕਾ ਮਾਰਿਆ ਇਹਨਾਂ ਨੇ ਕਿ ਮੈਂ ਚੱਲ ਗਿਆ ਸੀ, ਮੈਂ ਖਲੋ ਕੇ ਵੇਖਣ ਡਿਆ, ਮੈਂ ਕੁਛ ਕਹੂਗਾ ਕਹੂਗਾ ਕਹੂਗਾ, ਲੇਕਿਨ ਕਿਹਾ ਨਹੀਂ।
ਕੁਝ ਦਿਨ ਪਹਿਲਾਂ ਗਾਇਕ Prem Dhillon ਦੇ ਸ਼ੋਅ ਵਿੱਚ ਪੰਗਾ ਪਿਆ ਸੀ। ਪੰਗਾ ਪਿਆ ਸੀ ਕਿ ਸਰਦਾਰ ਮੁੰਡੇ ਨੂੰ Prem Dhillon ਦੀ ਸਿਕਿਉਰਿਟੀ ਦੁਆਰਾ ਸਟੇਜ ਤੋਂ ਧੱਕੇ ਮਾਰ ਕੇ ਥੱਲੇ ਸੁੱਟਿਆ ਗਿਆ ਸੀ। ਮੁੰਡਾ ਗਿਆ ਤਾਂ ਸਿਰਫ ਸਟੇਜ ਤੇ ਇੱਕ ਫੈਨ ਦੇ ਨਾਤੇ ਫੋਟੋ ਖਿਚਾਉਣ ਸੀ, ਪਰ ਸਿਕਿਉਰਿਟੀ ਵੱਲੋਂ ਧੱਕਾ ਮਾਰਿਆ ਜਾਣਾ, ਥੱਲੇ ਸੁੱਟਣਾ, ਇਸ ਗੱਲ ਨੇ Prem Dhillon ਦੇ ਚਾਹਣ ਵਾਲਿਆਂ ਨੂੰ ਕਿਤੇ ਨਾ ਕਿਤੇ ਨਿਰਾਸ਼ ਵੀ ਕੀਤਾ ਹੈ। ਜਿਹੜੇ Prem Dhillon ਟਰੋਲ ਕਰਦੇ ਨੇ ਉਹਨਾਂ ਨੂੰ ਮੌਕਾ ਵੀ ਦਿੱਤਾ ਹੈ ਕਿ Prem Dhillon ਤਾਂ ਹੀ ਫਿਰ ਤੈਨੂੰ ਲੋਕੀ ਟਰੋਲ ਕਰਦੇ ਹੈ। ਹਾਲਾਂਕਿ ਜਿਸ ਮੁੰਡੇ ਨੂੰ ਸੁੱਟਿਆ ਉਸ ਮੁੰਡੇ ਦਾ ਕੀ, Prem Dhillon ਨੂੰ ਤਾਂ ਸਾਰਿਆਂ ਨੇ ਟਰੋਲ ਕਰ ਦਿੱਤਾ, ਪਰ ਉਹ ਮੁੰਡੇ ਦਾ ਪੱਖ ਜਾਣਨਾ ਬਹੁਤ ਜ਼ਰੂਰੀ। ਤੇ ਜਿਸ ਮੁੰਡੇ ਨੂੰ ਸ਼ੋਅ ਦੇ ਦੌਰਾਨ ਸਟੇਜ ਤੇ ਸੁੱਟਿਆ ਗਿਆ ਸੀਗਾ, ਬਾਈ ਗੁਰਨੂਰ ਸਾਡੇ ਨਾਲ ਮੌਜੂਦ ਹੈ। ਗੁਰਨੂਰ ਬਾਈ, ਬਹੁਤ ਬਹੁਤ ਸਵਾਗਤ ਹੈ ਤੁਹਾਡਾ ਸਾਡੇ ਚੈਨਲ ਤੇ।
ਹਾਂਜੀ ਸਰ, ਸਤਿ ਸ਼੍ਰੀ ਅਕਾਲ ਸਰ ਜੀ।
ਸਤਿ ਸ਼੍ਰੀ ਅਕਾਲ ਜੀ। ਗੁਰਨੂਰ ਬਾਈ, ਮੈਨੂੰ ਦੱਸੋ, ਜੇ Prem Dhillon ਨੇ ਉਹਨਾਂ ਨੇ ਜੇ ਪਹਿਲੇ ਹੀ ਮਨਾ ਕਰਤਾ ਸੀ ਕਿ ਬੰਦਾ ਸਟੇਜ ਤੇ ਨਾ ਆਵੇ, ਤੁਸੀਂ ਕਿਉਂ ਗਏ ਸੀ?
ਐਕਚੁਅਲੀ ਭਾਜੀ, ਮੈਂ ਉੱਥੇ ਸ਼ੋਅ ਹੀ ਵੇਖਣ ਡਿਆ ਸੀ। ਮੈਂ ਬਸ ਇੰਨਾ ਹੀ ਕਿ ਸ਼ੋਅ ਵੇਖਣ ਗਿਆ ਸੀ, ਐਜ਼ ਅ ਫੈਨ ਹੀ ਗਿਆ ਸੀ। ਉੱਥੇ ਬੈਠਾ ਸੀ ਮੈਂ, ਵਾਹਵਾ ਚਿਰ ਦਾ ਬੈਠਾ ਸੀ। ਮੈਂ ਕੋਈ ਇਸ ਇੰਟੈਂਸ਼ਨ ਨਾਲ ਹੀ ਨਹੀਂ ਬੈਠਾ ਸੀ ਕਿ ਸਿੱਧਾ ਜਾਵਾਂਗਾ। ਉੱਥੇ ਬੈਠਾ ਸੀ ਤੇ ਇੱਕ ਬਾਈ ਨੇ ਇੱਕ ਮੁੰਡੇ ਨੂੰ ਪਹਿਲਾਂ ਹੀ ਬੁਲਾਇਆ ਸੀ ਸਟੇਜ ਤੇ, ਕਿ ਮਤਲਬ ਉਹਨੂੰ ਕਿਸੇ ਲਈ ਵੀ ਬੁਲਾਇਆ ਸੀ, ਉਹਨੂੰ ਵੀ ਫੈਨ ਸੀ, ਉਹਨੂੰ ਵੀ ਬੁਲਾਇਆ ਤੇ ਮੈਨੂੰ ਇਹ ਕਿ ਮੈਂ ਵੀ ਆਇਆ ਹੀ ਹਾਂ ਵੇਖਣ ਵਾਸਤੇ। ਮੈਂ ਸਟੇਜ ਬਿਲਕੁਲ ਨੇੜੇ ਹੀ ਬਾਈ ਮੇਰੇ, ਤੇ ਉਹਨਾਂ ਦੇ ਨਾਲ ਮੈਂ ਸੋਚਿਆ ਫੋਟੋ ਖਿਚਾ ਲੈਣਗੇ, ਇਸ ਕਰਕੇ ਮੈਂ ਲਾਗੇ ਬੈਠਾ ਸੀ। ਮੈਂ ਇੱਕ ਹਲਕਾ ਜਿਹਾ ਬਸ ਇੱਕ ਕਦਮ ਦੀ ਦੂਰੀ ਤੇ ਹੀ, ਤੁਸੀਂ ਦੇਖਿਆ ਹੋਏਗਾ, ਮੈਂ ਲਾਗੇ ਸਪੀਕਰ ਤੇ ਹੀ ਬੈਠਾ ਸੀ, ਉੱਠ ਕੇ ਖੜਾ ਹੀ ਹੋਇਆ ਸੀ ਤੇ ਇੰਨੇ ਚਿਰ 'ਚ ਮੈਨੂੰ ਧੱਕਾ ਮਾਰ ਕੇ ਥੱਲੇ ਸੁੱਟ ਦਿੱਤਾ ਗਿਆ।
ਤੇ ਤੁਸੀਂ ਉਹ ਚੀਜ਼ ਨੋਟਿਸ ਨਹੀਂ ਕੀਤੀ ਕਿ ਜਦੋਂ Prem Dhillon ਨੇ ਮੂੰਹ ਘੁਮਾ ਕੇ ਤੁਹਾਡੇ ਨੂੰ ਪਿੱਠ ਦਿਖਾ ਕੇ ਅੱਗੇ ਨੂੰ ਲੰਘ ਗਏ, ਫਿਰ ਫੈਨ ਦੇ ਦਿਲ ਤੇ ਸੱਟ ਤਾਂ ਬਹੁਤ ਵੱਜੀ ਹੋਣੀ ਹੈ।
ਆਹ ਚੀਜ਼ ਤੇ ਵੀ ਉਦੋਂ ਹੀ ਪਤਾ ਚੱਲ, ਉਦੋਂ ਮੈਨੂੰ ਇਹ ਚੀਜ਼ ਦਾ ਮੌਕਾ ਹੀ ਨਹੀਂ ਮਿਲਿਆ। ਇਹ ਚੀਜ਼ ਜਿਹੜਾ ਤੁਸੀਂ ਕਹਿ ਰਹੇ ਹੋ ਕਿ ਪਿੱਛੇ ਮੁੜੇ, ਤੁਹਾਨੂੰ ਦੱਸਿਆ ਕਿ ਮੈਂ ਸਟੇਜ ਦੇ ਲਾਗੇ ਹੀ ਜਸਟ ਮੈਂ ਐਵੇਂ ਜਿਵੇਂ ਹੋਰ ਵੀ, ਮੈਂ ਨਹੀਂ ਕਿ ਉਹਨਾਂ ਨੇ ਮਨਾ ਕੀਤਾ ਤੇ ਮੈਂ ਇਕੱਲਾ ਹੀ ਗਿਆ ਸੀ। ਬਾਈ ਨੇ ਹੋਰ ਬਥੇਰੇ ਲੋਕੀ ਸਟੇਜ ਤੇ ਹੀ, ਤਾਂ ਵੀ ਮੈਂ ਖਿਚਾ ਕੇ ਬਸ ਅਜੇ ਮੈਂ ਉੱਠਿਆ, ਫੋਨ ਮੈਂ ਜਸਟ ਅਜੇ ਐਵੇਂ ਜਾ ਕੇ ਐਵੇਂ ਘੁੰਮਿਆ, ਤੁਸੀਂ ਦੇਖਿਆ ਹੋਏਗਾ ਹਲਕਾ ਜਿਹਾ 3 ਸੈਕਿੰਡ ਦੀ ਕਲਿੱਪ ਪਹਿਲੇ ਵੀ ਲੱਗੀ ਜਿਹੜੀ ਮੇਰੇ ਫੋਨ ਦੀ ਸੀ, ਉਹ ਧੱਕਾ ਮਾਰਤਾ। ਮੈਨੂੰ ਪਿੱਛੇ ਮੁੜਨ ਦਾ ਮੌਕਾ ਹੀ ਨਹੀਂ ਮਿਲਿਆ, ਨਾ ਕੁਝ ਬੋਲਣ ਦਾ ਹੀ ਨਹੀਂ ਮੌਕਾ ਮਿਲਿਆ, ਸਿਰਫ ਆਇਆ ਸਿੱਧਾ ਧੱਕਾ ਮਾਰਤਾ ਉਹਨਾਂ ਨੇ, ਜਿਵੇਂ ਮੂੰਹ ਘੁਮਾਇਆ ਪਿੱਛੋਂ ਦੀ ਆ ਕੇ ਧੱਕਾ ਮਾਰਤਾ।
ਤੇ ਤੁਹਾਨੂੰ ਜਾਂ ਮੈਨੇਜਮੈਂਟ ਨੇ ਵਿੱਚ ਇਹ ਗੱਲ ਕਹੀ ਸੀ ਨਾ ਕਿ ਕੋਈ ਫੈਨ ਸਟੇਜ ਤੇ ਨਾ ਆਵੇ, ਕਿ ਨਹੀਂ ਕਹੀ ਸੀ?
ਇਹ ਜਦੋਂ ਫਿਰ ਬਾਅਦ ਚ ਜਦੋਂ ਮੈਂ ਚੜ੍ਹਿਆ ਸੀ, ਉਹਦੇ ਬਾਅਦ ਇਹ ਗੱਲ ਕਹੀ ਕਿ ਹੁਣ ਸਟੇਜ ਤੇ ਕੋਈ ਆਇਓ ਨਾ, ਨਹੀਂ ਤੇ ਸ਼ੋਅ ਕੈਂਸਲ ਹੋ ਜਾਊਗਾ।
ਅੱਛਾ, ਜਦੋਂ ਇਹ ਕੰਮ ਹੋ ਗਿਆ ਉਸ ਤੋਂ ਬਾਅਦ ਕਿਹਾ ਗਿਆ ਸੀ ਕਿ ਉਸ ਨੂੰ ਕੈਂਸਲ ਕਰ ਦੇਣਾ? ਤੇ ਉਸ ਤੋਂ ਬਾਅਦ ਜਦੋਂ ਤੁਸੀਂ ਮੰਨ ਲਓ ਪ੍ਰੇਮ ਜਦੋਂ ਅਕਸਰ ਏਦਾਂ ਹੁੰਦਾ ਕਿ ਜਿਹੜੇ ਫੈਨ ਨੇੜੇ ਖੜੇ ਹੁੰਦੇ ਨੇ, ਉਹ ਜਦੋਂ ਸਿੰਗਰ ਵੱਲ ਕੋਈ ਇਸ਼ਾਰਾ ਕਰਦੇ ਨੇ ਕਿ ਗਾਣਾ ਗਾਉਂਦੇ ਨੇ, ਉਹ ਜਿਹੜਾ ਸਿੰਗਰ ਹੁੰਦਾ ਉਹ ਉੱਪਰ ਲਾ ਦਿੰਦਾ, ਭਾਈ ਉੱਪਰ ਆ ਜਾ। ਉਹ ਇੱਧਰ ਆਈ ਕੰਟੈਕਟ ਹੋਇਆ ਸੀਗਾ ਉਸ ਦੌਰਾਨ Prem Dhillon ਨਾਲ ਕਿ ਭਾਈ ਹਾਂ ਚੱਲ ਆ ਜਾ ਉੱਪਰ?
ਮੈਂ ਤੁਹਾਨੂੰ ਉਹੀ ਚੀਜ਼ ਦੱਸਣ ਡਿਆ ਵਾਂ ਵੀਰ, ਜਿਵੇਂ ਆ ਮੈਂ ਵਾਂ ਤੇ ਆ ਇੰਨੀ ਇੰਨੀ ਦੂਰੀ ਤੇ ਹੀ ਬਾਈ, ਤੇ ਮੈਂ ਹੱਥ ਵਗੈਰਾ ਹਿਲਾ ਰਿਹਾ ਸੀ। ਉਹਨਾਂ ਦੀ ਸਨੈਪ ਬਣਾਈ ਹੈ, ਉਦੋਂ ਵੀ ਮੈਂ ਹੱਥ ਵਗੈਰਾ ਹਿਲਾਇਆ ਸੀ ਤੇ ਉਹ ਕੋਈ ਵੇਖ ਕੇ ਉਧਰ ਨੂੰ ਕਰ ਲੈਂਦੇ ਸੀ। ਤਾਈਓ ਮੈਂ ਬਸ ਜਸਟ ਖਲੋਤਾ ਕੇ ਐਵੇਂ ਇੱਕਦਮ ਵਧਾਇਆ ਵਾ, ਉਨੇ 'ਚ ਹੀ ਇਹ ਹੋ ਗਿਆ। ਨਹੀਂ ਤੇ ਮੈਂ ਦੂਰ ਹੁੰਦਾ ਤੇ ਮੇਰਾ ਇੰਨੀ ਹਿੰਮਤ ਥੋੜੀ ਹੋਣੀ ਸੀ ਕਿ ਇੰਨੀ ਦੂਰੋਂ ਦੀ ਮੈਂ ਆਵਾਂ, ਇੰਨੇ ਉਹਨਾਂ ਦੇ ਵਿੱਚੋਂ ਇੰਨੀ ਦੂਰੋਂ ਦੀ ਮੈਂ ਆ ਹੀ ਨਹੀਂ ਸਕਦਾ। ਉਹਦੇ ਮੈਂ ਬਿਲਕੁਲ ਸਟੇਜ ਦੇ ਲਾਗੇ ਨੇੜੇ ਸਪੀਕਰ ਤੇ ਹੀ ਬੈਠਾ ਸੀ, ਤਾਂ ਮੈਂ ਉਹ ਕਰਾ ਲਾ, ਨਹੀਂ ਦੂਰੋਂ ਦੀ ਮੇਰੇ ਤੋਂ ਚੜੇ, ਵੈਸੇ ਵੀ ਸਟੇਜ ਦੀ ਹਾਈਟ ਵਾਹਵਾ ਉੱਚੀ ਸੀ, ਚੜਿਆ ਹੀ ਨਹੀਂ ਜਾਣਾ ਸੀ ਜੇ ਮੈਂ ਥੱਲੇ ਵੀ ਹੁੰਦਾ। ਉਹ ਤੇ ਮੈਂ ਉੱਤੇ ਹੀ ਤਾਂ ਚੱਲ ਗਿਆ ਸੀ ਮੈਂ ਫੋਟੋ ਖਿਚਾਉਣ ਵਾਸਤੇ।
ਫੋਟੋ ਤਾਂ ਮਿਲੀ ਨਹੀਂ, ਪਰ ਵਾਇਰਲ ਤੁਸੀਂ ਹੋ ਗਏ।
ਫੋਟੋ ਨਹੀਂ ਮਿਲੀ। ਵਾਇਰਲ ਵੀ ਵੀਰ ਮੈਨੂੰ ਇੰਨਾ ਇਸ ਚੀਜ਼ ਦਾ ਇੰਨਾ ਉਹ ਨਹੀਂ ਲੱਗਿਆ ਸੀ ਕਿ ਧੱਕਾ ਦਿੱਤਾ, ਕਿ ਕਨਸਰਟ ਵਗੈਰਾ ਵਿੱਚ ਧੱਕੇ ਮੁੱਕੀ ਹੁੰਦੀ ਰਹਿੰਦੀ ਆ। ਪਰ ਮੈਨੂੰ ਇਹ ਕਿ ਬਾਈ ਉੱਥੇ ਹੀ ਸਟੇਜ ਤੇ ਬੋਲ ਦਿੰਦਾ ਕਿ ਵੀਰ ਇਹ ਧੱਕਾ ਨਾ ਮਾਰੋ, ਆਪਣਾ ਹੀ ਆ ਵੀ ਆਪਣੇ ਹੀ ਬੰਦੇ ਆ ਜੋ ਵੀ ਆ। ਪਰ ਇਹ ਚੀਜ਼ ਨਹੀਂ ਗਈ। ਮੈਂ ਉੱਥੇ ਜਦੋਂ ਧੱਕਾ ਮਾਰਿਆ ਇਹਨਾਂ ਨੇ ਕਿ ਮੈਂ ਚੱਲ ਗਿਆ ਸੀ, ਮੈਂ ਖਲੋ ਕੇ ਵੇਖਣ ਡਿਆ, ਮੈਂ ਕੁਛ ਕਹੂਗਾ ਕਹੂਗਾ ਕਹੂਗਾ, ਲੇਕਿਨ ਕਿਹਾ ਨਹੀਂ ਜੀ।
ਦੁਬਾਰਾ ਸ਼ੋਅ ਕੰਟੀਨਿਊ ਰਿਹਾ ਸੀਗਾ?
ਹਾਂਜੀ।
ਉਹ ਤੋਂ ਬਾਅਦ ਕਿੰਨੀ ਦੇਰ ਸ਼ੋਅ ਕੰਟੀਨਿਊ ਰਿਹਾ ਜਦੋਂ ਇਨਸੀਡੈਂਟ ਹੋਇਆ ਸੀ?
ਉਹਦੇ ਬਾਅਦ ਰਿਹਾ ਹੋਣਾ ਵਾ 20 ਕੁ ਮਿੰਟ ਮੇਰੇ ਹਿਸਾਬ ਨਾਲ।
ਤੇ 20 ਕੁ ਮਿੰਟ 'ਚ ਤੁਸੀਂ ਪੂਰਾ 20 ਮਿੰਟ ਉੱਥੇ ਸੀਗੇ ਕਿ ਚੱਲ ਗਏ ਸੀਗੇ?
ਨਹੀਂ, ਜਦੋਂ ਬਾਈ ਗਿਆ ਉਦੋਂ ਹੀ ਗਿਆ ਵਾਂ ਮੈਂ ਵੀ।
ਹਾਲੇ ਵੀ ਬਾਈ ਕਹਿ ਰਹੇ ਹੋ ਤਾਂ ਤੁਹਾਨੂੰ ਧੱਕਾ ਮਾਰਿਆ ਤੁਹਾਡੇ ਮਾਝੇ ਵਾਲੇ ਭਾਊ ਨੇ?
ਨਾ, ਧੱਕਾ ਉਹ ਵੀਰ ਨੇ ਨਹੀਂ ਮਾਰਿਆ, ਮਾਰਿਆ ਤਾਂ ਉਹਨਾਂ ਦੀ ਸਿਕਿਉਰ।
ਜਾਂ ਭਾਈ
ਹਾਂਜੀ।
ਕੋਈ ਮੈਂ ਕਹਾਂ ਨਾ, ਜੇ ਧੱਕਾ ਨਾ ਮਾਰਿਆ ਹੁੰਦਾ ਜਾਂ ਸਿਕਿਉਰਿਟੀ ਨੇ ਧੱਕਾ ਨਾ ਮਾਰਿਆ ਹੁੰਦਾ ਤਾਂ ਹੋ ਸਕਦਾ Prem Dhillon ਕਹਿ ਦਿੰਦਾ ਬਾਈ ਐਵੇਂ ਕਾਹਨੂੰ ਧੱਕਾ ਕਰਦੇ ਹੋ। ਸਿਕਿਉਰਿਟੀ ਨੇ ਤੁਹਾਨੂੰ ਕੀ ਕਿਹਾ ਸੀਗਾ, ਕੀ ਬੋਲ ਕੇ? ਅਸੀਂ ਤਾਂ ਦੇਖੋ ਵੀਡੀਓ ਦੇਖੀ, ਸਾਰਾ ਕੁਛ ਕੁਝ ਕੁਝ ਸਾਨੂੰ ਨਾ ਸੁਣਿਆ ਨਾ ਕੁਛ ਸਮਝ ਆਇਆ। ਸਾਨੂੰ ਇੰਨੀ ਕੀ ਪਤਾ ਲੱਗੀ ਹੈ ਬੰਦੂਕ ਦਿਖਾਈ ਜਾ ਰਹੀ ਸੀ, ਪਰ ਉਸ ਤੋਂ ਪਹਿਲਾਂ ਕੀ ਸਿਕਿਉਰਿਟੀ ਨੇ ਤੁਹਾਨੂੰ ਕਿਹਾ ਸੀ? ਗਾਲਾਂ ਕੱਢ ਰਹੇ ਸੀ?
ਜਦੋਂ ਧੱਕਾ ਦਿੱਤਾ ਉਹਦੇ ਬਾਅਦ
ਹੂੰ।
ਉਹ ਵੀ ਐਵੇਂ ਹੀ ਕਿ ਉਦੋਂ ਜਦੋਂ ਉਹਨਾਂ ਨੇ ਮੈਨੂੰ ਧੱਕਾ ਦਿੱਤਾ, ਮੈਂ ਸਡਨਲੀ ਜਿਵੇਂ ਥੱਲੋਂ ਦੀ ਉੱਠਿਆ, ਉੱਠਣ ਦੇ ਬਾਅਦ ਮੈਂ ਐਵੇਂ ਹੀ, ਮੈਨੂੰ ਸਾਰੇ ਬੋਲ ਰਹੇ ਸੀ ਤੇ ਮੈਂ ਕਿਹਾ ਬਾਈ ਉਹਨੇ ਧੱਕਾ ਕਿਉਂ ਦਿੱਤਾ, ਮੈਂ ਆਹ ਚੀਜ਼ ਬੋਲਣ ਡਿਆ ਸੀ। ਤੇ ਉਹ ਬਾਕੀ ਕਿਸੇ ਨੇ ਤੇ ਇੰਨਾ ਕਿਹਾ ਨਹੀਂ।
ਹੂੰ।
ਇੱਕ ਉਹ ਜਿਹੜਾ ਚੈੱਕ ਕਲਰ ਦੀ ਸ਼ਰਟ ਪਾਈ ਹੈ, ਮੁੱਛਾਂ ਜਿਹੀ ਵਾਲਾ ਮੁੰਡਾ ਸੀ, ਉਹਨਾਂ ਦੇ ਟੀਮ ਦਾ ਹੀ ਹੈ ਸ਼ਾਇਦ ਉਹ ਹੀ।
ਹੂੰ।
ਉਹਨਾਂ ਨੇ ਉਹ ਮੈਨੂੰ ਬਸ ਐਵੇਂ ਬੋਲ ਰਹੀ ਆਵਾਂ ਥੱਲੇ ਆਵਾਂ, ਐਵੇਂ ਕਰਕੇ ਕਹਿਣ ਡੇ ਸੀ। ਤੇ ਮੈਂ ਕਿਹਾ ਆ ਜਾ ਥੱਲੇ, ਪਬਲਿਕ ਹੀ ਆ, ਮੈਨੂੰ ਕੀ, ਮੈਂ ਕਿਹੜਾ ਕੁਛ ਕੀਤਾ ਹੋਇਆ, ਕੋਈ ਕ੍ਰਾਈਮ ਕੀਤਾ ਹੋਇਆ ਕੁਛ, ਜਿਹੜੀ ਉਹਨਾਂ ਨੇ ਮੈਨੂੰ ਇਹ ਵੈਪਨ ਕਰਕੇ ਐ ਵੈਪਨ ਦਿਖਾਉਂਦੇ ਸੀ। ਤੇ ਇੱਕ ਮੁੰਡਾ ਥੱਲੇ ਉਤਰਨ ਵੀ ਲੱਗਾ ਸੀ, ਤੁਸੀਂ ਦੇਖਿਆ ਹੋਏਗਾ ਲੈਫਟ ਸਾਈਡ ਤੋਂ ਇੱਕ ਸਪੀਕਰ ਤੱਕ ਆ ਗਿਆ ਸੀ ਉਹ ਮੁੰਡਾ, ਫਿਰ ਉਹਨੂੰ ਵੀ ਬੁਲਾ ਲਿਆ ਵਾਪਸ।
ਹੂੰ।
ਤੇ ਉਹਦੇ ਬਾਅਦ ਹੀ ਪੁਲਿਸ ਵਾਲਾ ਮੈਨੂੰ ਮਤਲਬ ਹੋਰ ਰੋਬ ਜਿਹਾ ਵਿਖਾਉਣ ਡਿਆ ਸੀ, ਧਮਕਾਉਣ ਜਿਹਾ ਡਿਆ ਸੀ ਕਿ ਥੱਲੇ ਆ ਕੇ ਤੈਨੂੰ ਦੱਸਾਂ ਤੈਨੂੰ ਮੈਂ। ਤੇ ਉਸੇ ਟਾਈਮ ਉਹਨਾਂ ਨੇ ਵੈਪਨ ਵੀ, ਉਸ ਟਾਈਮ ਤੇ ਉਹਨਾਂ ਨੇ ਵੈਪਨ ਲਾਇਆ ਸੀ। ਫਿਰ ਉਹਨਾਂ ਨੂੰ ਬਾਕੀ ਜਿਹੜੀ ਕਾਲਜ ਦੀ ਮੈਨੇਜਮੈਂਟ ਸੀ ਸ਼ਾਇਦ, ਉਹਨਾਂ ਨੇ ਵਾਪਸ ਪਿੱਛੇ ਨੂੰ ਖਿੱਚ ਲਿਆ ਸੀ। ਤੇ ਇੱਕ ਉੱਥੇ ਭਾਈ ਕੋਈ ਉਹਨਾਂ ਨੇ ਮੈਨੂੰ ਬੋਲਿਆ ਸੀ ਮਾਈਕ ਤੇ, ਤੁਸੀਂ ਸੁਣਿਆ ਹੈਗਾ ਇਹ ਚੀਜ਼ ਤੇ ਕਲਿੱਪ ਨਿਕਲੀ ਆ ਕਿ ਤੁਹਾਨੂੰ ਉੱਤੇ ਕਿਸੇ ਨੇ ਬੁਲਾਇਆ ਜਿਹੜਾ ਤੁਸੀਂ ਉੱਤੇ ਆਏ ਹੋ। ਤੇ ਉਸ ਟਾਈਮ ਤੇ ਮੈਂ ਉਹਨਾਂ ਨੂੰ ਕਿਹਾ, ਮੈਂ ਕਿਹਾ ਬੁਲਾਇਆ ਤਾਂ ਸ਼ੋਅ ਤੇ ਵੀ ਨਹੀਂ ਕਿਸੇ ਨੇ, ਆਏ ਤਾਂ ਹੀ ਆ ਪਿਆਰ ਨਾਲ ਹੀ ਕਿ ਪਸੰਦ ਕਰਦੇ ਆ ਗਾਣੇ ਸੁਣਨ ਆਏ, ਸ਼ੋਅ ਵੇਖਣ ਹੀ ਆਏ ਸੀ।
ਹੂੰ।
ਉਸ ਹਿਸਾਬ ਨਾਲ ਹੀ ਫੋਟੋ ਖਿਚਾ ਰਹੇ ਸੀ, ਫੈਨ ਦੇ ਤੌਰ ਤੇ ਫੋਟੋ ਖਿਚਾਉਣ ਡਿਆ ਸੀ ਕੋਈ। ਮੈਂ ਧੱਕੇ ਨਾਲ ਨਾ ਮੈਂ ਸ਼ੋਅ 'ਚ ਆਇਆ, ਧੱਕੇ ਨਾਲ ਮੈਂ ਕੋਈ ਫੋਟੋ ਨਹੀਂ ਖਿਚਾ ਰਿਹਾ ਸੀ। ਬਸ ਇੱਕ ਬੌਂਡ ਜਿਵੇਂ ਹੁੰਦਾ ਵਾ ਇੱਕ ਫੈਨ ਤੇ ਇੱਕ ਸਿੰਗਰ ਦਾ, ਉਵੇਂ ਹੀ।
ਹੂੰ।
ਆਹ ਚੀਜ਼ ਨੂੰ ਵੀ ਕਈ ਲੋਕੀ ਆਹ ਚੀਜ਼ ਨੂੰ ਵੀ ਕਈ ਲੋਕੀ ਕਹਿ ਰਹੇ ਆ ਸਟੇਜ ਤੇ ਕਰਨ ਕੀ ਗਿਆ ਸੀ, ਸਟੇਜ ਤੇ ਕਰਨ ਕੀ ਗਿਆ ਸੀ।
ਮਤਲਬ ਉਹੀ।
ਐਵੇਂ ਹੀ ਮੈਂ ਕਹਿਣ ਡਿਆ ਵਾਂ, ਸ਼ੋਅ ਤੇ ਵੀ ਗਿਆ ਸੀ ਮੈਂ, ਕੋਈ ਮੈਨੂੰ ਜ਼ਬਰਦਸਤੀ ਤੇ ਬੁਲਾਇਆ ਨਹੀਂ ਸੀ। ਉਹ ਬਸ ਇੱਕ ਜਿਵੇਂ ਬੰਦਾ ਹੁੰਦਾ ਸਿੰਗਿੰਗ ਆ, ਸਿੰਗਰ ਹੁੰਦੇ ਆ, ਇੱਕ ਐਂਟਰਟੇਨਮੈਂਟ ਲਈ ਹੁੰਦੇ ਆ, ਉਹ ਕਈਆਂ ਨੂੰ ਪਸੰਦ ਹੁੰਦੇ ਆ, ਤਾਂ ਮੈਂ ਖਿਚਾਉਣ ਗਿਆ ਸੀ ਫੋਟੋ। ਪਹਿਲਾ ਕੌਨਸਰਟ ਸੀ ਬਾਈ ਮੇਰਾ ਉਹ, ਮੈਂ ਕਦੇ ਅੱਜ ਤੱਕ ਗਿਆ ਵੀ ਨਹੀਂ ਐਵੇਂ ਕੌਨਸਰਟ ਵਗੈਰਾ ਤੇ, ਜਾਣਾ ਹੀ ਨਹੀਂ ਪਸੰਦ। ਉਹ ਤੇ Prem Dhillon ਆਉਣ ਡਿਆ ਸੀ ਤਾਂ ਗਏ ਸੀ, ਮਾਝੇ ਵਾਲਾ ਆਪਣੇ ਉੱਧਰ ਦਾ ਹੀ ਆਉਣ ਡਿਆ ਸੀ।
ਕਿਉਂਕਿ ਮੈਂ ਦੇਖ ਰਿਹਾ ਸੀ ਨਾ ਜਦੋਂ ਇਹ ਵੀਡੀਓ ਵਾਇਰਲ ਹੋਈ ਹੈ, Prem Dhillon ਨੂੰ ਤਾਂ ਬੰਦਿਆਂ ਨੇ ਬੋਲਿਆ ਹੀ ਬੋਲਿਆ, ਤੁਹਾਨੂੰ ਵੀ ਬੋਲਿਆ। ਕਈਆਂ ਨੇ ਤਾਂ ਪਤਾ ਨਹੀਂ ਕੀ ਕੁਛ ਲਿਖਿਆ ਕਿ ਸਟੇਜ ਤੇ ਕੋਈ ਕੀ ਲੈ ਗਿਆ ਸੀਗਾ ਜਾਂ ਹੋਰ ਵੀ ਹੋਈ ਗਲਤ ਗੱਲਾਂ ਕਹੀਆਂ ਸੀਗੀਆਂ ਕਿ ਇਹ ਫੈਨ ਹੀ ਨੇ ਜਿਹੜੇ ਸਿੰਗਰਾਂ 'ਚ ਪਾੜ ਪਾਉਂਦੇ ਨੇ, ਲੜਾਈ ਕਰਾਉਂਦੇ ਨੇ, controversy ਕਰਦੇ ਨੇ। ਬੜੀਆਂ ਗੱਲਾਂ ਪੜੀਆਂ ਮੈਂ ਤਾਂ।
ਇਹੋ ਜਿਹੀ ਤੇ ਗੱਲ ਕੋਈ ਹੈ ਨਹੀਂ ਬਾਈ, ਮੈਂ ਤੇ ਬਾਈ ਲਈ ਵੀ ਕੋਈ ਗੱਲ ਨਹੀਂ ਕਹੀ। ਮੈਂ ਹੁਣ ਵੀ ਕਹਿਣ ਡਿਆ ਵਾਂ, ਅੱਗੇ ਵੀ ਇੱਕ ਦੋ ਜਾਣਿਆਂ ਨੂੰ ਦੱਸਿਆ, ਮੈਂ ਕੋਈ ਐਵੇਂ ਦੀ ਗੱਲ ਨਹੀਂ ਕਹੀ ਕਿ ਉਹਨਾਂ ਨੂੰ ਕੋਈ ਪੁੱਠਾ ਬੋਲੇ ਜਾਂ ਕੋਈ ਕੁਛ ਕਵੇ ਜਾ ਕੇ। ਇਸ ਤਰ੍ਹਾਂ ਦੀ ਗੱਲਾਂ ਕੋਈ ਕਿਹਾ ਨਹੀਂ ਹੈ। ਇਹ ਤੇ ਬਸ ਪੇਜ ਵਾਲੇ ਜਿਹੜੇ ਉਹਨਾਂ ਦੇ ਪੇਜ ਵਾਲੇ ਆ, ਉਹ ਮੇਰੇ ਬਾਰੇ ਕੁਛ ਨਾ ਕੁਛ ਪਾਈ ਜਾਂਦੇ ਆ। ਮੈਂ ਇਸ ਚੀਜ਼ ਮੈਂ ਚੁੱਪ ਹੀ ਬੈਠਾ ਵਾਂ। ਮੈਂ ਨਾ ਆਪਣੇ ਪੇਜ ਤੇ, ਮੈਂ ਨਾ ਮੇਰੀ ਇੰਸਟਾਗ੍ਰਾਮ ਆਈਡੀ ਵੀ ਆ, ਮੈਂ ਉਹ 'ਚ ਕਿਸੇ ਨੂੰ ਕੁਛ ਨਹੀਂ ਪੁੱਠਾ ਬੋਲਿਆ। ਐਵਨ ਮੈਂ ਕੋਈ ਮਤਲਬ ਕਿ ਐਵੇਂ ਵੀਡੀਓ ਬਣਾ ਕੇ ਵੀ ਨਹੀਂ ਪਾਈ ਆਪਣੇ ਹੱਕ ਲਈ ਕਿ ਮੈਂ ਕੁਛ ਬੋਲਾਂ ਜਾਂ ਮੈਂ ਕਹਿੰਦੇ ਆ ਨਾ ਕਿ ਫੇਮਸ ਹੋਣ ਲਈ ਜਾਂ ਲੜਾਈ ਪਵਾਉਣ ਲਈ ਆਉਂਦੇ ਆ। ਇਸ ਚੀਜ਼ ਲਈ ਮੈਂ ਕੋਈ, ਅਗਰ ਮੈਂ ਇਹ ਚੀਜ਼ਾਂ ਹੁੰਦੀਆਂ ਤੇ ਮੈਂ ਆਪਣੇ ਤੋਂ ਵੀ ਵੀਡੀਓ ਪਾ ਸਕਦਾ ਸੀ, ਕੋਈ ਬਿਆਨ ਦੇ ਸਕਦਾ ਸੀ ਮੈਂ ਆਪਣਾ। ਮੈਂ ਆ ਵੀ ਕੁਛ ਨਹੀਂ ਕੀਤਾ। ਉਹ ਤੇ ਬਸ ਕਿਸੇ ਨੇ ਹੀ ਟੈਗ ਕਰਕੇ ਪਾਈ ਆ ਕਿ ਆ ਇੱਕ ਫੈਨ ਹੀ ਫੋਟੋ ਹੀ ਖਿਚਾ ਲੈਂਦਾ ਤੇ ਕੀ ਹੋ ਗਿਆ। ਇਹ ਚੀਜ਼ਾਂ ਕਈਆਂ ਨੇ ਬੋਲੀਆਂ ਨੇ, ਮੈਂ ਵੀ ਕੀਤਾ ਸੀ ਇੱਕ ਤੇ ਕਿ ਬਈ ਫੋਟੋ ਹੀ ਜੇ ਨਹੀਂ ਖਿਚਾਣੀ ਬੋਲ ਦਿੰਦੇ, ਮੈਂ ਥੱਲੇ ਆ ਜਾਣਾ, ਮੈਂ ਕਿਹੜਾ ਉੱਤੇ ਧੱਕੇ ਨਾਲ ਰਹਿਣਾ ਸੀ ਬਸ। ਬਾਕੀ ਉਹਨਾਂ ਨੇ ਵੀ ਕੁਛ ਕਿਹਾ ਨਹੀਂ, ਪਰ ਉਹਨਾਂ ਨੂੰ ਇਹ ਚੀਜ਼ ਹੀ ਕਿ ਆਪਣੇ ਸਿਕਿਉਰਿਟੀ ਨੂੰ ਇਹ ਚੀਜ਼ ਬੋਲਣੀ ਚਾਹੀਦੀ ਕਿ ਨਾ ਕਰ, ਆਪਣਾ ਹੀ ਬੰਦਾ ਵਾ, ਇਹ ਸਭ ਚੀਜ਼ਾਂ। ਜਾਂ ਉਦੋਂ ਵੀ ਨਹੀਂ ਬੋਲਣੀ ਤੇ ਬਾਅਦ ਚੋਂ ਸਟੋਰੀ ਪਾ ਦਿੰਦਾ ਜਦੋਂ ਦੇਖਣ ਡਿਆ ਕਿ ਵਾਇਰਲ ਹੋਣ ਡਿਆ ਗਲੋਬ ਪੂਰਾ ਇੱਕਦਮ, ਉਸ ਟਾਈਮ ਤੇ ਪਾ ਦੇਣੀ ਚਾਹੀਦੀ ਸੀ।
ਕੀ ਲੱਗਦਾ, ਫਰਕ ਨਹੀਂ ਪਿਆ ਹੋਣਾ?
ਇਹ ਚੀਜ਼ ਤੇ ਉਹਨੂੰ ਹੀ ਜਾਣਦੇ ਹੋਗੇ।
ਸ਼ਰਾਬ ਤਾਂ ਨਹੀਂ ਪੀਤੀ ਹੋਈ ਸੀ ਤੁਸੀਂ? ਕਿ ਸ਼ਰਾਬ ਪੀ ਕੇ ਬੰਦਾ ਚੌੜ ਚੌੜ ਚੜ ਜਾਂਦਾ ਹੈ ਕਿ ਲੈ ਬਾਈ ਮੈਂ ਸ਼ਰਾਬ ਪੀਤੀ ਹੈ ਅੱਜ, ਜੱਟ 'ਚ ਉਹ ਦੋ ਪੈਗ ਵੱਧ ਲਾਏ ਨੇ, ਹਿੰਮਤ ਵੱਧ ਆ ਗਈ ਹੈ, ਮੈਂ ਫੋਟੋ ਖਿਚਾਉਣ ਜਾਂਦਾ।
ਆ ਗੱਲ ਵੀਰ ਇੰਸਟਾਗ੍ਰਾਮ ਤੇ ਵੀ ਕਈਆਂ ਨੇ ਕਹੀ ਹੈ ਕਿ ਇਹਨੇ ਪੀਤੀ ਹੋਊਗੀ ਇਹ ਉਹ। ਬਾਈ ਸਭ ਤੋਂ ਪਹਿਲਾਂ ਤੁਹਾਨੂੰ ਮੈਂ ਦੱਸਦਾ, ਸ਼ਾਇਦ ਤੁਸੀਂ ਉਹ ਕਨਸਰਟ ਦੇ ਬਾਰੇ ਪਤਾ ਨਹੀਂ ਕੀਤਾ ਉਹ ਕਨਸਰਟ ਕਿੱਥੇ ਸੀ। ਉਹ ਕਾਲਜ ਦੇ ਅੰਦਰ, ਗੁਰੂ ਗੋਬਿੰਦ ਸਿੰਘ ਜੀ ਕਾਲਜ ਦੇ ਅੰਦਰ ਹੀ ਉਹ। ਇੱਕ ਤੇ ਉਹ ਵਿੱਦਿਆ ਘਰ ਹੀ, ਉੱਤੋਂ ਕਾਲਜ ਦਾ ਨਾਂ ਹੀ ਗੁਰੂ ਗੋਬਿੰਦ ਸਿੰਘ ਜੀ ਦੇ ਕਾਲਜ ਦੇ ਨਾਮ ਤੋਂ ਕਾਲਜ ਹੀ। ਉਸ ਜਗ੍ਹਾ ਤੇ ਕੋਈ ਸ਼ਰਾਬ ਪੀ ਕੇ ਕਿ ਕੋਈ ਸੋਚ ਵੀ ਨਹੀਂ ਸਕਦਾ ਕਿ ਇੱਥੇ ਸ਼ਰਾਬ ਪੀਊਗਾ। ਕਲੱਬ ਦੇ ਅੰਦਰ ਜਾਂ ਕੋਈ ਦੂਜੀ ਜਗ੍ਹਾ ਤੇ ਡਿਸਕੋ ਦੇ ਅੰਦਰ ਥੋੜੀ ਨਾ ਸ਼ੋਅ ਹੀ, ਕਾਲਜ ਦੇ ਵਿੱਚ ਹੀ, ਉਹ ਵੀ ਗੁਰੂ ਗੋਬਿੰਦ ਸਿੰਘ ਜੀ ਦੇ ਨਾਮ ਤੋਂ ਕਾਲਜ ਹੀ। ਉੱਥੇ ਸ਼ਰਾਬ ਪੀ ਕੇ ਕੀ ਜਾਣਾ ਵਾ ਵੀਰ ਜੀ? ਇਹ ਤੇ ਸੋਚਣ ਵਾਲੀ ਗੱਲ ਹੀ ਨਹੀਂ ਕਿ ਕੋਈ ਘੁੰਮਣ ਥੋੜੀ ਗਈ, ਕੋਈ ਉੱਥੇ ਥੋੜੀ ਜਾਂਦੇ ਕਿ ਆ ਵੀ ਸ਼ਰਾਬ ਪੀ ਕੇ ਇੱਥੇ ਇੰਜੋਏ ਕਰਨਾ ਵਾ।
ਨਹੀਂ, ਕਨਸਰਟ ਤਾਂ ਅਕਸਰ ਅਸੀਂ ਵੇਖਿਆ ਹੈ ਜਾਂ ਕਨਸਰਟ ਵਿੱਚ ਤਾਂ ਆਪ ਖੁੱਲੀ ਸ਼ਰਾਬ ਲੈ ਕੇ ਪੀਂਦੀ ਹੈ।
ਉਹ ਹੈ ਤੇ ਕਨਸਰਟ 'ਚ ਹੁੰਦਾ ਵਾ, ਸ਼ਰਾਬ ਪੀਂਦੇ ਆ, ਪਰ ਉਹ ਕਨਸਰਟ ਅਲੱਗ ਜਗ੍ਹਾ ਵਾ ਦੇ ਹਿਸਾਬ ਨਾਲ ਹੁੰਦਾ ਵਾ। ਉਹ ਕੋਈ ਕਲੱਬ ਜੀ ਕੋਈ ਐਵੇਂ ਦੀ ਜਗ੍ਹਾ ਨਹੀਂ ਸੀ, ਉਹ ਕਾਲਜ ਦਾ ਗਰਾਊਂਡ ਹੀ।
ਤੁਸੀਂ ਪੜ੍ਹਦੇ ਹੋ ਉਸ ਕਾਲਜ? ਕਿਸ ਤਰ੍ਹਾਂ ਦਾ ਕਨਸਰਟ ਵੇਖਣ ਗਏ ਸੀ?
ਨਹੀਂ ਮੈਂ ਨਹੀਂ ਨਹੀਂ, ਕਨਸਰਟ ਵੇਖਣ ਗਏ ਸੀ।
ਕਨਸਰਟ ਵੇਖਣ ਗਏ ਸੀ ਤੇ ਜਦੋਂ ਇਹ ਵੀਡੀਓ ਵਾਇਰਲ
ਉਹ ਵੀ ਉਹ ਵੀ ਤਾਂ ਗਏ ਸੀ ਕਿ ਮੈਨੂੰ ਪਹਿਲੇ ਤਾਂ ਮੈਨੂੰ ਇਹ ਕਿ ਸਟੂਡੈਂਟ ਲਈ ਹੋਊਗਾ, ਬਟ ਫਿਰ ਮੈਂ ਜਦੋਂ ਇਹਨਾਂ ਦੀ ਸਨੈਪ ਤੇ ਸਟੋਰੀ ਦੇਖੀ, ਉਹ ਕਾਲਜ ਦਾ ਨਾਮ ਪੜ੍ਹ ਕੇ ਉੱਤੇ ਮੈਂ ਉਹ ਕੀਤਾ ਤੇ ਉੱਤੇ ਲਿਖਿਆ ਹੀ ਹੋਇਆ ਸੀ ਕਿ ਆਊਟਸਾਈਡਰ ਵੀ ਆ ਤੇ ਸਟੂਡੈਂਟਸ ਲਈ ਵੀ ਆ, ਤਾਂ ਗਿਆ ਹੀ ਨਹੀਂ ਤੇ ਆਊਟਸਾਈਡਰ ਲਈ ਹੁੰਦਾ ਤੇ ਜਾਣਾ ਵੀ ਕਿਵੇਂ ਸੀ।
ਤੇ ਫਿਰ ਜਦੋਂ ਉਹਨਾਂ ਨੇ ਧੱਕਾ ਮਾਰਿਆ, ਤੁਸੀਂ ਗੁਰਸਿੱਖ ਹੈਗੇ ਹੋ, ਜੇ ਕੱਲ੍ਹ ਨੂੰ ਕੋਈ ਇੰਨੀ ਉੱਨੀ ਇੱਕੀ ਹੋ ਜਾਂਦੀ ਜਾਂ ਕਿਸੇ ਬੰਦੇ ਉੱਤੇ ਜਾ ਕੇ ਤੁਸੀਂ ਡਿੱਗ ਜਾਂਦੇ, ਉਦੋਂ ਹੀ ਕੌਣ ਜ਼ਿੰਮੇਵਾਰ ਹੁੰਦਾ?
ਉਹੀ ਚੀਜ਼ ਮੈਂ ਵੀ ਕਹੀ ਆ, ਅੱਗੇ ਵੀ ਮੈਂ interview 'ਚ ਕਹੀ ਸੀ ਆਹੀ ਚੀਜ਼ ਕਿ ਜਿਸ ਹਿਸਾਬ ਨਾਲ ਉਹਨਾਂ ਨੇ ਮੈਨੂੰ ਧੱਕਾ ਦਿੱਤਾ ਵਾ, ਉਹ ਵੀਡੀਓ ਕਈਆਂ ਨੇ ਸਲੋ ਮੋਸ਼ਨ ਕਰਕੇ ਪਾਈਆਂ, ਕਈਆਂ ਨੇ ਕਿਸ ਤਰ੍ਹਾਂ ਪਾਈਆਂ ਵਾ। ਉਹ ਇਸ ਤਰੀਕੇ ਨਾਲ ਮੈਨੂੰ ਧੱਕਾ ਦਿੱਤਾ ਸੀ ਕਿ ਮੈਂ ਐ ਖਲੋਤਾ ਸੀ, ਕਮ ਸੇ ਕਮ 8 ਫੁੱਟ ਦੀ ਦੂਰੀ ਹੋਊਗੀ, 6 ਫੁੱਟ ਦਾ ਮੇਰੇ ਹਿਸਾਬ ਨਾਲ, 5-6 ਫੁੱਟ ਦਾ ਤੇ ਸਟੇਜ ਹੀ ਹੁੰਦਾ ਵਾ। ਉਹ ਤੋਂ ਮੈਂ ਗਾੜੀ ਕਈ ਅੱਗੇ ਜਾ ਕੇ ਡਿੱਗਿਆ ਸੀ। ਪਹਿਲੇ ਮੈਂ ਐਵੇਂ ਕੁੜੀ ਸੀ ਇੱਕ ਉੱਥੇ ਬੈਠੀ, ਉਹਦੇ ਉੱਤੇ ਡਿੱਗਦਾ ਡਿੱਗਦਾ ਮੈਂ ਦੂਜੇ ਪਾਸੇ ਨੂੰ ਐਵੇਂ ਕਰ ਲਿਆ, ਫਿਰ ਮੈਂ ਜਾ ਕੇ ਥੱਲੇ ਡਿੱਗ ਗਿਆ। ਉਸ ਜਗ੍ਹਾ ਤੇ ਜਾਂ ਤੇ ਉਹ ਕੁੜੀ ਦੇ ਵੀ ਵੱਜ ਸਕਦੀ ਸੀ, ਦੂਜੀ ਮੇਰੀ ਪੱਗ ਵੀ ਖੁੱਲ ਸਕਦੀ ਸੀ, ਜਾਂ ਉੱਥੇ ਕੋਈ ਸਰਦਾਰ ਮੁੰਡੇ ਸੀ, ਉਹਨਾਂ ਦੀ ਵੀ ਪੱਗ ਖੁੱਲ ਸਕਦੀ ਸੀ ਤੇ ਇਹ ਚੀਜ਼ ਦਾ ਖਿਲਾਰਾ ਹੋਰ ਜ਼ਿਆਦਾ ਪੈ ਜਾਣਾ ਸੀ। ਮੈਨੂੰ ਇਹੀ ਹੋਣਾ ਸੀ ਮੇਰੀ ਪੱਗ ਖੁੱਲ੍ਹਣੀ, ਮੈਨੂੰ ਇਹ ਸਮਝ ਆਉਣਾ ਸੀ ਕਿ ਇਸ ਤਰ੍ਹਾਂ ਹੋਇਆ ਵਾ। ਪਰ ਲੋਕਾਂ ਨੇ ਜਿਵੇਂ ਅੱਗੇ ਗੁਲਾਬ ਸਿੱਧੂ ਬਾਈ ਦਾ ਸ਼ੋਅ 'ਚ ਹੋਇਆ ਸੀ, ਪੱਗ ਖੁੱਲ ਗਈ ਇੱਕ ਬਾਪੂ ਦੀ, ਉੱਥੇ ਕਿੰਨਾ ਖਿਲਾਰਾ ਪੈ ਗਿਆ ਸੀ। ਉੱਥੇ ਤੇ ਫਿਰ ਸਟੂਡੈਂਟ ਵਾ ਸਾਰੇ, ਯੰਗਸਟਰ ਮੁੰਡੇ ਹੀ, ਸਰਦਾਰ ਮੁੰਡੇ ਹੀ, ਬਜ਼ੁਰਗ ਹੀ, ਕੁੜੀਆਂ ਹੀ। ਜੇ ਮਾਹੌਲ ਖਰਾਬ ਹੁੰਦਾ ਤੇ ਉੱਥੇ ਬਹੁਤ ਜ਼ਿਆਦਾ ਕੰਮ ਖਰਾਬ ਹੋ ਸਕਦਾ ਸੀ।
ਕਿੱਦਾਂ ਕੰਮ ਖਰਾਬ ਹੋ ਸਕਦਾ ਸੀ? ਕੁੱਟ ਪੈ ਸਕਦੀ ਸੀ Prem Dhillon?
ਮੈਂ ਕਿੱਥੇ ਕੁੱਟਣਾ ਸੀ? ਪਬਲਿਕ ਜਿਵੇਂ ਪੱਗ ਖੁੱਲਦੀ ਹਨ, ਪੱਗ ਦੀ ਬੇਅਦਬੀ ਥੋੜੀ ਕਰਨੀ ਕਿਸੇ ਨੇ ਉੱਥੋਂ ਦੀ, ਕਿਸੇ ਨੇ ਇੱਧਰੋਂ ਦੀ ਭੱਜਣਾ ਸੀ, ਕਿਸੇ ਨੇ ਉੱਧਰੋਂ ਦੀ ਭੱਜਣਾ ਸੀ, ਇਹ ਚੀਜ਼ ਹੋਣੀ ਸੀ। ਮੈਂ ਕੁੱਟਣਾ ਹੁੰਦਾ ਬਾਈ, ਤੁਸੀਂ ਕਹਿੰਦੇ ਹੋ ਕੁੱਟਣਾ, ਜੇ ਮੈਂ ਕੁੱਟਣਾ ਹੀ ਹੁੰਦਾ, ਮੇਰੇ ਮਨ 'ਚ ਇਹ ਗੱਲ ਆਉਂਦੀ ਤੇ ਮੈਂ ਇੰਨਾ ਵੱਡਾ ਮਤਲਬ ਫੋਟੋ ਖਿਚਾ ਲਈ, ਇੰਨਾ ਵਾਇਰਲ ਹੋ ਗਿਆ ਮੈਂ।
ਤੇ ਹੁਣ ਫਿਰ
ਇਹ ਸਿਰਫ ਮੈਂ ਉਹਨੂੰ ਪਸੰਦ ਕਰਦਾ ਵਾਂ ਤਾਂ ਹੀ, ਕੁੱਟਣ ਵਾਲੀ ਗੱਲ ਤੇ ਨਹੀਂ ਆਈ ਵਿੱਚ ਕਦੀ।
ਨਹੀਂ, ਹੁਣ ਜਦੋਂ ਸਿਕਿਉਰਿਟੀ ਵਾਲਾ ਕਹਿ ਰਿਹਾ ਸੀ ਆ ਮੈਂ ਤੈਨੂੰ ਥੱਲੇ ਆ ਕੇ ਦੱਸਦਾ, ਉਦੋਂ ਤਾਂ ਮਨ 'ਚ ਆਇਆ ਹੋਣਾ ਵੀ ਯਾਰ ਮੈਂ ਫੋਟੋ ਖਿਚਾਉਣ ਆਇਆ, ਤੂੰ ਸਾਰੀ ਦੁਨੀਆ ਵਿੱਚ ਸਾਰੇ ਬੰਦੇ ਸਾਹਮਣੇ ਮੇਰੀ ਬੇਇੱਜ਼ਤੀ ਕਰੀ ਜਾਂਦਾ, ਫੋਟੋ ਖਿਚਾਉਣਾ ਗੁਨਾਹ ਹੋ ਗਿਆ। ਤੂੰ ਤਾਂ ਆਇਆ ਹੋਣਾ ਮਨ 'ਚ ਕਿ ਆ ਮੈਂ ਤੈਨੂੰ ਦੱਸਦਾ।
ਬਾਈ ਉਹ ਨਾ ਨਾ, ਇਸ ਤਰ੍ਹਾਂ ਦਾ ਮਨ 'ਚ ਤੇ ਕੋਈ ਆਇਆ ਨਹੀਂ।
ਕੀ ਆਇਆ ਸੀ ਉਸ ਵੇਲੇ ਫਿਰ ਮਨ 'ਚ ਕਿ ਕਿਉਂਕਿ ਬੁਰਾ ਤਾਂ ਬੰਦੇ ਨੂੰ ਲੱਗਦਾ, ਭਾਵੇਂ ਜਿੰਨਾ ਮਰਜ਼ੀ ਬੰਦਾ ਫੈਨ ਹੋਵੇ, ਉਹਦਾ ਜਿਹੜਾ ਡ੍ਰੀਮ ਹੁੰਦਾ ਇੱਕ ਫੈਨ ਵਾਲਾ, ਫੈਨ ਦਾ ਤੇ ਇੱਕ ਸਿੰਗਰ ਦਾ ਬਹੁਤ ਇੱਕ ਏਦਾਂ ਦਾ ਰਿਸ਼ਤਾ ਹੁੰਦਾ ਕਿ ਲੱਕ ਦੇ ਨਹੀਂ ਟੁੱਟਦਾ, ਫਿਰ ਉਹ ਫਿਰ ਗੰਢ ਪੈ ਜਾਂਦੀ ਇੱਕ ਵਾਰ ਜਦੋਂ ਗੰਢ ਪੈ ਜਾਂਦੀ ਫਿਰ ਉਦਾਂ ਦਾ ਰਿਸ਼ਤਾ ਰਹਿੰਦਾ ਨਹੀਂ।
ਨਹੀਂ, ਮੈਂ ਨਾ ਬੁਰਾ ਹੁਣ ਮੈਂ ਹੁਣੇ ਵੀ ਆਈ ਕਿਹਾ ਵਾ, ਕਈ ਜਿੱਥੇ ਵੀ ਗਿਆ ਵਾ, ਮੈਂ ਕਿਹਾ ਇਹ ਚੀਜ਼ ਦਾ ਮੈਨੂੰ ਕੋਈ ਬੁਰਾ ਤੇ ਲੱਗਿਆ ਨਹੀਂ ਬਾਈ ਨੇ। ਬਸ ਬਸ ਇੰਨੀ ਚੀਜ਼ ਹੀ ਕਿ ਉਹਨਾਂ ਨੂੰ ਇਹ ਚੀਜ਼ ਕਹਿਣੀ ਚਾਹੀਦੀ ਆ ਕਿ ਆਫੀਸਰ ਤੋਂ ਗਲਤੀ ਹੋਈ ਆ, ਤੇਰੇ ਤੋਂ ਵੀ ਹੋਈ ਆ, ਜੋ ਹੋਈ ਆ ਆਫੀਸਰ ਤੋਂ ਵੀ ਗਲਤੀ ਹੋਈ ਆ, ਕਿ ਐਵੇਂ ਧੱਕਾ ਨਹੀਂ ਦੇਣਾ ਚਾਹੀਦਾ ਸੀ। ਜੋ ਵੀ ਆ ਫੈਨ ਤੇ ਮੇਰਾ ਹੀ ਆ, ਮੇਰੇ ਲਈ ਆਇਆ ਸੀ।
ਤੇ ਉਸ ਸ਼ੋਅ ਤੋਂ ਬਾਅਦ ਕੋਸ਼ਿਸ਼ ਕੀਤੀ ਉਹਨਾਂ ਦੇ ਮੈਨੇਜਮੈਂਟ ਨੇ, ਆਰਗੇਨਾਈਜ਼ਰ ਨੇ ਤੁਹਾਡੇ ਨਾਲ ਗੱਲਬਾਤ ਕਰਾਉਣ ਦੀ, ਜਾਂ ਤੁਸੀਂ ਕੋਸ਼ਿਸ਼ ਕੀਤੀ ਗੱਲ ਕਰਨ ਦੀ?
ਉਸ ਟਾਈਮ ਤੇ ਨਹੀਂ, ਕੋਈ ਗੱਲ ਨਹੀਂ ਐਵੇਂ ਦੀ।
ਕਿਹਦੇ ਨਾਲ ਗਏ ਸੀ ਤੁਸੀਂ? ਇਕੱਲੇ ਗਏ ਸੀ?
ਨਹੀਂ, ਆਪਾਂ ਹੈਗੇ ਹੀ ਹੋਰ ਵੀ ਦੋ ਤਿੰਨ ਦੋਸਤ ਸੀ।
ਤੇ ਉਹ ਦੋਸਤਾਂ ਦਾ ਕੀ ਰਿਐਕਸ਼ਨ ਸੀਗਾ?
ਕੁਛ ਨਹੀਂ, ਉਹ ਵੀ ਐਵੇਂ ਹੀ ਕਹਿਣ ਦੇ ਸੀ ਕਿ ਕੀ ਖਿਚਾਣ ਗਿਆ ਸੀ, ਦੇਖ ਲੈ ਧੱਕਾ ਦੇ ਦਿਆ ਤੇਰੇ ਕੋ, ਇਹ ਉਹ। ਮੈਂ ਉਹਨਾਂ ਨੂੰ ਵੀ ਕੀ ਕਹਿਣਾ ਸੀ, ਮੈਂ ਕਿਹਾ ਜੋ ਹੋਣਾ ਸੀ ਹੋ ਗਿਆ ਯਾਰ, ਬਾਕੀ ਮੈਨੂੰ ਇਸ ਚੀਜ਼ ਦਾ ਉਹ ਨਹੀਂ ਸੀ ਕਿ ਧੱਕਾ ਦਊਗਾ। ਇਸ ਚੀਜ਼ ਨੂੰ ਮੈਂ ਇੰਨਾ ਸੱਚੀ ਦੱਸਾਂ, ਮੈਂ ਉਸ ਟਾਈਮ ਤੇ ਮੈਂ ਘਰੇ ਆ ਕੇ ਭੁੱਲ ਗਿਆ ਸੀ ਕਿ ਕੌਨਸਰਟ ਵਾ, ਧੱਕੇ ਧੁੱਕੇ ਵੱਜਦੇ ਰਹਿੰਦੇ ਆ ਇੱਧਰ ਉੱਧਰ, ਪਰ ਇੰਨਾ ਬਾਅਦ ਚੋਂ ਵਾਇਰਲ ਹੋਇਆ ਉਹ ਚੀਜ਼ ਨਹੀਂ ਲੱਗੀ।
ਫੈਨ ਹੈਗੇ Prem Dhillon ਦੇ ਵੀ ਕਿ ਉਹ ਟੁੱਟ ਗਿਆ ਰਿਸ਼ਤਾ?
ਹਾਂਜੀ।
ਮੈਂ ਕਿਹਾ Prem Dhillon ਦੇ ਫੈਨ ਹੈ ਕਿ ਜਾਂ ਰਿਸ਼ਤਾ ਟੁੱਟ ਗਿਆ?
ਬਾਈ, ਰਿਸ਼ਤਾ ਟੁੱਟਣ ਨੂੰ ਕੋਈ ਇਹ ਥੋੜੀ ਨਾ ਉਹਨੂੰ ਵੀ ਉਹਨੂੰ ਧੱਕਾ ਦਿੱਤਾ ਵਾ ਤੇ ਇਹ ਨਹੀਂ ਹੈ ਕਿ ਹੇਟ ਆ ਗਈ ਉਹਦੇ ਲਈ ਮਾੜਾ ਕਵਾਂਗਾ ਇਹ ਸਭ। ਬਸ ਇੰਨਾ ਹੀ ਕਿ ਉਹਨੂੰ ਬੋਲਣਾ ਚਾਹੀਦਾ। ਹੁਣ ਵੀ ਮੈਂ ਇਹ ਕਹਿੰਦਾ ਵਾ ਕਿ ਬੋਲਣਾ ਚਾਹੀਦਾ ਆ, ਜਿਹੜਾ ਕਨਸਰਟ ਲਾਸਟ ਹੋਇਆ ਵਾ ਉੱਥੇ ਐਵੇਂ ਐਵੇਂ ਗਲਤ ਹੋਇਆ ਸੀ।
ਕਿ ਕਿਤੇ ਤੁਹਾਨੂੰ ਆਪਾਂ ਐਂ ਜਿਹੜੇ ਸੋਚਦੇ ਨੇ ਕਿ ਹੁਣ ਜਿਹੜੇ ਆ ਕਲਾਕਾਰ ਨੇ, ਸੁਰਖੀਆਂ 'ਚ ਰਹਿੰਦੇ ਨੇ, ਸੋਸ਼ਲ ਮੀਡੀਆ ਤੇ ਰਹਿੰਦੇ ਨੇ, ਇਹ ਸਟਾਰ ਬਣਨ ਲੱਗ ਗਏ ਨੇ ਆਪਣੇ ਆਪ ਨੂੰ ਕਿ ਅਸੀਂ ਆਮ ਬੰਦੇ ਨਾਲੋਂ ਉੱਪਰ ਉੱਠ ਗਏ ਹਾਂ। ਕਿਉਂਕਿ ਮੈਂ ਤਾਂ ਇਸ ਪੁਆਇੰਟ ਆਫ View ਨਾਲ ਕਹਿ ਰਿਹਾ ਕਿਉਂਕਿ ਜੇਕਰ ਕੋਈ ਵੀ ਮੰਨ ਲਓ ਫੈਨ ਹੈ, ਜੇਕਰ ਉਹਦੇ ਨਾਲ ਸਿੰਗਰ ਨਾਲ ਫੋਟੋ ਖਿਚਾਉਣ ਜਾਂਦਾ, ਉਹ ਉਹਦੇ ਨਾਲ ਮੂੰਹ ਘੁਮਾ ਕੇ ਇੱਕਦਮ ਪਿੱਠ ਨਹੀਂ ਕਰ ਲੈਂਦਾ ਉਹਦੇ ਵੱਲ, ਉਹਨੂੰ ਐਡਰੈਸ ਕਰਦਾ ਚੀਜ਼ ਨੂੰ।
ਸਟਾਰ ਦੀ ਤਾਂ
ਪਿੱਠ ਘੁਮਾ ਲੈਣਾ ਉਹ ਕਿਤੇ ਨਾ ਕਿਤੇ ਹੰਕਾਰ ਦੀ ਇੱਕ ਤਰੀਕੇ ਦੀ ਬੋ ਆਉਂਦੀ ਸੀ, ਹੰਕਾਰ ਹੈ ਬੰਦਾ ਲੱਗਦਾ ਸੀ।
ਇਹ ਚੀਜ਼ ਤੇ ਬਾਈ ਹੁਣ ਉਹੀ ਜਾਣਦੇ ਆ ਕਿ ਉਹਨਾਂ ਨੇ ਇਸ ਕਿਉਂ ਕੀਤਾ ਹੈਗਾ, ਤੇ ਮੈਂ ਉਹਨਾਂ ਦੀ ਕਿਹਾ ਇਹ ਚੀਜ਼ ਉਹਨਾਂ ਦੀ ਮਾਇੰਡ 'ਚ ਆਉਣੀ ਚਾਹੀਦੀ ਸੀ, ਮੇਰੇ ਲਈ ਆਇਆ ਸੀ, ਪਰ ਇਹ ਮੈਨੂੰ ਹੁਣ ਉਹ ਜਾਣਦਾ ਜਾਂ ਰੱਬ ਜਾਣਦਾ ਵਾ ਕਿ ਕਿਉਂ ਇਸ ਤਰ੍ਹਾਂ ਦੇ ਉਹਨਾਂ ਨੇ ਕੀਤਾ।
ਤੇ ਦੁਬਾਰਾ ਸ਼ੋਅ ਹੋਇਆ, ਦੁਬਾਰਾ ਜਾਓਗੇ?
ਸ਼ੋਅ ਤੇ ਇਹਦੇ ਘਰ ਦੇ ਕਿਤੇ ਵੀ ਨਹੀਂ ਜਾਣ ਦੇਣਗੇ ਕਿ ਸ਼ੋਅ ਵਗੈਰਾ ਤੇ ਹੁਣ ਜਾਣਾ ਵੀ ਆ।
ਇੱਕ ਤਾਂ ਮੈਂ ਚੀਜ਼ ਹੋਰ ਪੜ੍ਹਦਾ ਪਿਆ ਸੀਗਾ, ਬੰਦੇ ਨਾ ਫਿਰ ਦੇਖੋ ਹੁਣ ਜਿਹੜੀ ਪਬਲਿਕ ਹੈ, ਪਬਲਿਕ ਓਪੀਨੀਅਨ ਆਪਾਂ ਉਹਨੂੰ ਝੁਠਲਾ ਹੀ ਨਹੀਂ ਸਕਦੇ ਕਿ ਉਹ ਸਹੀ ਵੀ ਨੇ ਕਿਤੇ ਗਲਤ ਵੀ ਨੇ। ਜਦੋਂ ਦੀ ਕੋਈ ਗੱਲ ਆਉਂਦੀ ਨਾ, ਬੰਦੇ ਫਿਰ ਜਿਹੜੇ ਪੰਜਾਬ ਦੇ ਪੁਰਾਣੇ ਸਿੰਗਰ ਨੇ ਜਾਂ ਜਿਹੜਾ ਇਸ ਦੁਨੀਆ ਤੋਂ ਚਲਾ ਗਿਆ ਮੂਸੇ ਵਾਲਾ, ਉਹਦੀਆਂ ਗੱਲਾਂ ਕਰਦੇ ਨੇ ਕਿ ਭਾਈ ਇੱਕ ਮੂਸੇ ਵਾਲਾ ਸੀਗਾ ਜਿਹੜਾ ਸਮਝਾਉਂਦਾ ਸੀ ਕਿ ਪੁੱਤ ਕੋਈ ਗੱਲ ਨਹੀਂ, ਤੂੰ ਸਟੇਜ ਤੇ ਆਇਆ, ਮੈਂ ਤੇਰੇ ਨਾਲ ਫੋਟੋ ਖਿਚਾਊਂਗਾ, ਸਾਈਡ ਤੇ ਚੱਲ ਜਾ। ਤੇ ਇੱਕ ਆਹ ਬੰਦੇ ਨੇ ਫਿਰ ਤਾਂ ਹੀ ਤਾਂ ਫਿਰ ਇਹਨਾਂ ਬੰਦੇ ਬੰਦੇ ਫਿਰ ਜਿਹਨਾਂ ਨੂੰ ਜਾਣ ਤੋਂ ਬਾਅਦ ਵੀ ਯਾਦ ਰੱਖ ਰਹੇ।
ਆਹੋ, ਉਹ ਆਹ ਚੀਜ਼ ਹੋਈ ਹੀ ਕਹਿੰਦੇ ਆ। ਆਹੋ, ਕਹਿੰਦੇ ਸੀ ਕਿ ਕਈ ਉਹਨਾਂ ਦੇ ਸ਼ੋਅ 'ਚ ਕਈ ਵਾਰੀ ਹੋਇਆ ਵਾ, ਖਿਚਾਨ ਆਉਂਦੇ ਸੀ, ਉਹ ਪਿਆਰ ਨਾਲ ਮਨਾ ਕਰਕੇ ਭੇਜ ਦਿੰਦੇ ਸੀ। ਆਹ ਚੀਜ਼ ਹੀ ਇਹ ਚੀਜ਼ ਕਹਿ ਦਿੰਦੇ, ਮੈਂ ਚੱਲ ਜਾਣਾ ਸੀ। ਪਰ ਉਹ ਪੁਲਿਸ ਵਾਲੇ ਨੇ ਆ ਕੇ ਜਿਹੜੀ ਉਹਨੇ ਹਰਕਤ ਕੀਤੀ, ਉਹ ਸਿਕਿਉਰਿਟੀ ਵਾਲਾ ਜਿਹੜਾ ਉਹਨਾਂ ਦਾ ਸਿਕਿਉਰਿਟੀ ਆਫੀਸਰ ਵਾ, ਉਹਨਾਂ ਨੇ ਸਡਨਲੀ ਆ ਕੇ ਧੱਕਾ ਦੇ ਦਿੱਤਾ।
ਹੁਣ ਫਿਰ ਜਦੋਂ ਇੱਕ ਮੈਨੂੰ ਉਹ ਗੱਲ ਦੱਸੋ ਕਿ ਜਦੋਂ ਤੂੰ ਧੱਕਾ ਦਿੱਤਾ, ਗਾਲਾਂ ਚੱਕ ਉਧਰੋਂ ਚੀਜ਼ਾਂ ਵੀ ਐਕਸਚੇਂਜ ਹੋ ਰਹੀ ਸੀ, ਵਰਡਸ ਐਕਸਚੇਂਜ ਹੋ ਰਹੀ ਸੀ, ਕਿ ਕੀ ਉਸ ਤੋਂ ਬਾਅਦ ਤੁਹਾਡੇ ਨੂੰ ਸੇ ਕਿਹਾ ਨਹੀਂ ਆਇਆ ਯਾਰ ਮੈਂ ਚੱਲਿਆ ਆਪਾਂ ਮੈਂ ਨਹੀਂ ਇਹਦਾ ਬਾਕੀ ਇਹਦਾ ਸੋ ਸੁਣਨਾ ਸਿੰਗਰ ਹੋਊਗਾ ਆਪਣੇ ਘਰੇ ਹੋਊਗਾ, ਕਿ ਇੱਕ ਫੈਨ ਨੂੰ ਗਏ ਕਿ ਆਪ ਬੰਦੇ ਨੂੰ ਧੱਕਾ ਮਾਰਨ ਦੀ ਕੀ ਲੋੜ ਹੋਊਗੀ?
ਨਹੀਂ, ਇਹ ਚੀਜ਼ ਨਹੀਂ ਆਈ ਕਿ ਘਰੇ ਚੱਲ ਜੂਗਾ, ਬਸ ਮੈਂ ਉੱਥੇ ਖਲੋ ਕੇ ਵੇਖ
ਕਿ ਉਸ ਵੇਲੇ ਫੀਲ ਨਹੀਂ, ਕਿ ਉਸ ਵੇਲੇ ਫੀਲ ਨਹੀਂ ਹੋਇਆ?
ਵੇਖ
ਕਿਉਂਕਿ ਬੰਦੇ ਬੰਦੇ ਕਹਿੰਦੇ ਯਾਰ ਕੋਈ ਨਹੀਂ, ਧੱਕਾ ਮਾਰਤਾ ਮਾਰਤਾ, ਕਿ ਉਸ ਵੇਲੇ ਫੀਲ ਨਹੀਂ ਹੋਇਆ?
ਨਹੀਂ, ਇਸ ਤਰ੍ਹਾਂ ਨਹੀਂ ਹੈ ਕਿ ਮਾਰਤਾ ਮਾਰਤਾ, ਪਰ ਇਹ ਚੀਜ਼ ਹੋਈ ਮੇਰੀ ਉਹ ਤੇ ਹੋਈ ਆ ਵੀ ਇਨਸਲਟ ਵਾਂਗੂ ਤੇ ਹੋਈ ਆ। ਇਹ ਚੀਜ਼ ਮੈਂ ਮਤਲਬ ਇੰਨਾ ਉਹ ਨਹੀਂ ਕੀਤੀ।
ਈਗੋ ਸੱਟ ਵੱਜੀ ਹੋਣੀ ਹੈ। ਈਗੋ ਤੇ ਸੱਟ ਵੀ ਵੱਜੀ ਹੋਣੀ ਹੈ ਕਿ ਮੈਂ ਜਾਂ ਕੁਝ ਪਿਆਰ ਤੇ ਵੀ ਸੱਟ ਵੱਜੀ ਹੋਣੀ ਹੈ ਕਿ ਮੈਂ ਤਾਂ ਪਿਆਰ ਨਾਲ ਗਿਆ ਸੀਗਾ ਕਿ ਐਡਾ ਵੀ ਕੀ ਗੁਨਾਹ ਕਰ।
ਆਹੋ ਇਹ ਆਹੋ, ਮੈਂ ਇਹੀ ਮੈਂ ਪਿਆਰ ਨਾਲ ਗਿਆ ਸੀ, ਮੈਂ ਕੋਈ ਹੋਰ ਤਰੀਕੇ ਨਾਲ ਗਿਆ ਨਹੀਂ ਕਿ ਧੱਕਾ ਖਾਣ ਵਾਲੀ ਮੈਂ ਗੱਲ ਕੋਈ ਕੀਤੀ ਨਹੀਂ ਸੀ ਉਸ ਤਰ੍ਹਾਂ। ਬਸ ਉਹਨਾਂ ਨੇ ਧੱਕਾ ਦਿੱਤਾ, ਉਹ ਪੁਲਿਸ ਵਾਲੇ ਨੇ ਆ ਕੇ ਉੱਥੇ ਪੂਰਾ ਇੱਕਦਮ ਬਸ ਸਾਰਾ ਹੀ ਖਰਾਬ ਕਰਤਾ ਸੀ ਮਾਹੌਲ ਹੀ, ਕਿ ਮਤਲਬ ਮਾਹੌਲ ਇਹ ਨਹੀਂ ਕਿ ਉੱਥੇ ਦਾ ਮਾਹੌਲ ਖਰਾਬ ਕੀਤਾ ਸੀ ਕਿ ਮੇਰੇ ਮਨ ਦਾ ਕਿ ਮੈਂ ਖਿੱਚਣ ਗਿਆ, ਉਹ ਵਾਲਾ ਮਾਹੌਲ ਕਹਿੰਦੇ ਆ।
ਅੱਛਾ, ਤੁਹਾਡੇ ਉਸ ਘਟਨਾ ਤੋਂ ਬਾਅਦ ਹੋਰ ਹੀ ਬੰਦਾ ਵੀ ਚੜਿਆ ਸਟੇਜ ਤੇ ਕਿ ਸਾਰਿਆਂ ਨੂੰ ਫਿਰ ਪਤਾ ਲੱਗ ਗਿਆ ਸੀਗਾ ਕਿ ਭਾਈ ਇੱਥੇ ਤੱਕ ਤਾਂ ਕੰਮ ਤੇ ਚੱਲਣੀ?
ਨਹੀਂ, ਉਹਦੇ ਬਾਅਦ ਉਹ ਗਏ ਹੀ ਮੁੰਡੇ ਉੱਤੇ।
ਉਹਨਾਂ ਖਿਚਾ ਲਈ ਸੀ ਫੋਟੋ?
ਉਹਨਾਂ ਤੇ
ਉਹਨਾਂ ਨਾਲ ਖਿਚਾ ਲਈ ਸੀ ਫੋਟੋ Prem Dhillon ਨੇ?
ਉਹ ਗਾਣੇ ਗਾਉਂਦੇ ਗਾਉਂਦੇ ਉਹਨਾਂ ਨੇ ਕਿਹਾ ਸੀ, ਇੱਕ ਮਿੰਟ ਭਾਜੀ, ਗਾਣਾ ਗਾ ਰਹੇ, ਗਾਣਾ ਗਾਉਂਦੇ ਗਾਉਂਦੇ ਕਿਹਾ ਸੀ, ਇੱਕ ਮਿੰਟ ਭਾਜੀ, ਭਾਜੀ ਉਹਨਾਂ ਨਾਲ ਫੋਟੋ ਖਿਚਾ ਲਾ। ਹੁਣ ਇਹ ਨਹੀਂ ਪਤਾ ਉਹ ਵੀਆਈਪੀ ਸੀ ਜਾਂ ਕੌਣ ਸੀ, ਮੈਨੇਜਮੈਂਟ ਸੀ, ਕੌਣ ਸੀ ਉੱਥੇ। ਇਹ ਗੱਲ ਕਹਿ ਕੇ ਪਿੱਛੇ ਨੂੰ ਗਏ ਸੀ।
ਫੇਵਰੇਟਿਜ਼ਮ ਹੋਇਆ ਹੋਣਾ ਤਾਂ ਹੀ ਮੇਬੀ ਹੋ ਸਕਦਾ ਜਿਨ੍ਹਾਂ ਨੇ ਸੱਦਿਆ ਹੋਣੀ ਉਹਨਾਂ ਨੂੰ ਕਹਿ ਦੇਣਾ ਫੋਟੋ ਖਿਚਾ ਲਾ। ਤੇ ਉਸ ਵੇਲੇ ਨਹੀਂ ਹੋਇਆ ਕਿ ਯਾਰ ਮੈਂ ਵੀ ਤਾਂ ਤੇਰਾ ਫੈਨ ਹੀ ਹੈਗਾ ਤੇ ਫਿਰ ਵੀ ਇੱਕ ਫੋਟੋ ਖਿਚਾ ਲੈਂਦਾ ਮੇਰੇ ਨਾਲ, ਐਡੀ ਗੱਲ ਹੋਣੀ ਨਹੀਂ ਸੀ।
ਮੈਂ ਕਿਵੇਂ ਕਹਿੰਦਾ, ਮੇਰੇ ਕੋਲ ਕਿਹੜਾ ਮਾਈਕ ਸੀ, ਮੇਰੀ ਕਿਹੜਾ ਆਵਾਜ਼ ਜਾਣੀ ਸੀ ਉੱਥੇ।
ਫਿਰ ਜਦੋਂ ਇਹ ਸਾਰੀ ਘਟਨਾ ਹੁੰਦੀ ਵੀ ਸੀ, ਤੁਸੀਂ ਮੈਂ ਦੱਸਿਆ ਕਿ ਇੱਕ ਮੁੰਡਾ ਉੱਪਰੋਂ ਸਟੇਜ ਤੋਂ ਵੀ ਥੱਲੇ ਆ ਰਿਹਾ ਸੀਗਾ। ਜੇ ਉਹਨੂੰ ਥੱਲੇ ਨਾ ਬੁਲਾਇਆ ਜਾਂਦਾ, ਆਪਾਂ ਦੂਸਰਾ ਸਿਨੈਰੀਓ ਲੈ ਕੇ ਚੱਲੀਏ, ਜੇ ਉਹਨੂੰ ਥੱਲੇ ਨਾ ਬੁਲਾਇਆ ਜਾਂਦਾ, ਉੱਥੇ ਹੱਥਾਪਾਈ ਹੋ ਜਾਂਦੀ, ਫਿਰ ਕੀ ਹੁੰਦਾ, ਕੀ ਕੀ ਲੱਗਦਾ?
ਕਿੰਨੂੰ ਵੀਰ? ਕਿੰਨੂੰ?
ਤੁਸੀਂ ਕਿਹਾ ਨਾ ਕਿ ਮੁੰਡਾ ਸਪੀਕਰ ਦੇ ਕੋਲ ਵੀ ਆ ਗਿਆ ਸੀਗਾ ਉਹਨਾਂ ਦੀ ਮੈਨੇਜਮੈਂਟ ਦਾ।
ਹਾਂ, ਫਿਰ ਉਹ ਹੱਥਾਪਾਈ ਕਰਨ ਤੱਕ ਆ ਜਾਣਾ ਸੀ ਜੇ ਉਹਨਾਂ ਨੂੰ ਨਾ ਆਉਂਦਾ। ਉਹਦੇ ਮਨ ਪਤਾ ਨਹੀਂ ਉਹਦੇ ਮਨ 'ਚ ਕੀ, ਥੱਲੇ ਨੂੰ ਆ ਰਿਹਾ, ਕਹਿੰਦਾ ਆਵਾਂ ਥੱਲੇ, ਥੱਲੇ ਨੂੰ ਆ ਰਹੇ, ਪਰ ਉਹਨੂੰ ਉੱਤੇ ਲੈ ਆਇਆ ਸੀ, ਰੁਕ ਗਿਆ ਸੀ, ਉਹ ਚੱਲ ਗਿਆ ਵਾਪਸ ਨੂੰ, ਉਹਨੂੰ ਲੈ ਗਿਆ ਸੀ ਵਾਪਸ ਨੂੰ। ਤੇ ਉੱਥੇ ਖਲੋ ਗਏ ਸਪੀਕਰ ਤੇ ਆ ਕੇ, ਉਹ ਥੱਲੇ ਪੂਰਾ ਨਹੀਂ ਉਤਰਿਆ, ਸਪੀਕਰ ਤੱਕ ਹੀ ਆਇਆ ਸੀ ਉਹ ਵੀ।
ਮੈਂ ਇੱਕ ਚੀਜ਼ ਹੋਰ ਨੋਟਿਸ ਕਰ ਰਿਹਾ ਸੀ ਕਿ ਜਦੋਂ ਉਹ ਪੁਲਿਸ ਅਫਸਰ ਜਾਂ ਸਿਕਿਉਰਿਟੀ ਵਾਲਾ ਗਨ ਵਿਖਾ ਰਿਹਾ ਸੀਗਾ ਬਾਰ-ਬਾਰ, ਤੇ ਅਸੀਂ ਨਾ ਅਕਸਰ ਪਬਲਿਕ ਓਪੀਨੀਅਨ ਜਾਣਨ ਦੀ ਕਮੈਂਟ ਪੜ੍ਹਦੇ ਹਾਂ, ਬੰਦੇ ਕਈ ਕਮੈਂਟ ਕਰ ਰਹੇ ਸੀਗੇ ਕਿ ਬੰਦੂਕ ਇਹ ਡਰਾਉਣ ਲਈ ਥੋੜ੍ਹੀ ਦਿੱਤੀ ਹੈ, ਇਹ ਸੇਫਟੀ ਵਾਸਤੇ ਦਿੱਤੀ ਹੈ ਕਿ ਡਰਾਉਣ ਵਾਸਤੇ ਦਿੱਤੀ ਹੈ?
ਹਾਂਜੀ ਹਾਂਜੀ, ਇਹ ਉਹ ਚੀਜ਼ ਸਾਰੇ ਕਿ ਹਰ ਕੋਈ ਆਈ ਕਹਿ ਰਿਹਾ ਜੇ। ਔਰ ਮੈਂ ਕੋਈ ਵੀਰ ਇਹ ਵੈਪਨ ਦਿਖਾਉਣ ਦਾ ਮਤਲਬ ਹੀ ਨਹੀਂ ਬਣਦਾ ਸੀ ਉਸ ਵੀਰ ਦਾ। ਉਹਨੇ ਮੈਨੂੰ ਵੈਪਨ ਦਿਖਾਇਆ, ਡਰਾਇਆ ਕਿ ਮੈਂ ਕੋਈ ਕੁਝ ਕ੍ਰਾਈਮ ਕਰ, ਕੋਈ ਗੈਂਗਸਟਰ ਥੋੜੀ, ਕੋਈ ਮਤਲਬ ਹੋਰ ਬੰਦਾ ਥੋੜੀ ਨਹੀਂ, ਇੱਕ ਫੈਨ ਹੀ ਗਿਆ ਸੀ।
ਉਹਨੇ ਤਾਂ ਸਿੱਧਾ ਲਿਆ ਕੇ ਐਵੇਂ ਮਤਲਬ ਚੌੜਾ ਹੋ ਰਿਹਾ, ਤੁਸੀਂ ਵੇਖਿਆ ਹੋਏਗਾ, ਚੌੜਾ ਹੋ ਰਿਹਾ ਅੱਗੇ ਨੂੰ ਉਹ ਲਾ ਕੇ ਇਹ ਚੀਜ਼ ਕਰਨ ਡਿਆ ਸੀ। ਇਹ ਚੀਜ਼ ਤਾਂ ਗਲਤ ਹੀ ਉਹਦੀ, ਬਹੁਤ ਜ਼ਿਆਦਾ ਗਲਤੀ ਸੀ। ਮੈਂ ਆਹੀ ਕਹਿੰਦਾ ਇਹ ਚੀਜ਼ ਬੋਲਣੀ ਚਾਹੀਦੀ ਸੀ ਕਿ ਇਹ ਗਲਤ ਕੀਤਾ ਉਹਨੇ, ਧੱਕਾ ਮਾਰਨਾ, ਐਵੇਂ ਡਰਾਉਣਾ।
ਜੇ ਨਹੀਂ ਬੋਲਦਾ, ਜੇ ਨਹੀਂ ਬੋਲਦੇ Prem Dhillon, ਕਿ ਅਸੀਂ Prem Dhillon ਹੁਣ ਉਸ ਗੱਲ ਨੂੰ ਐਡਰੈਸ ਨਹੀਂ ਕਰਦੇ, ਉਹ ਤਾਂ ਫਿਰ ਉਹਨੇ ਸੋਚਣਾ ਕਿ ਹਾਂ ਚਲ ਠੀਕ ਹੈ, ਮਾਰਦਾ ਮਾਰਦਾ, ਮੈਨੂੰ ਕੀ ਪਰਵਾਹ ਹੈ, ਮੈਂ ਤਾਂ Prem Dhillon ਹਾਂ।
ਇਹ ਚੀਜ਼ ਤੇ ਬਾਈ ਹੁਣ ਉਹਨਾਂ ਨੂੰ ਫਿਰ ਅੱਗੇ ਜਾ ਕੇ ਜਿਵੇਂ ਹੋਊਗਾ ਦਿਖੂਗੀ, ਇਹ ਰਿਜ਼ਲਟ ਤੇ ਹਰ ਚੀਜ਼ ਦਾ ਹੀ ਆਉਂਦਾ ਵਾ। ਲੋਕੀ ਫਿਰ ਉਹਨਾਂ ਨੂੰ ਉਹੀ ਆ ਜਿਹੜੇ ਪਿਆਰ ਕਰਦੇ ਆ, ਉਹਨਾਂ ਦੇ ਮਨ 'ਚ ਵੀ ਆਜੂਗੀ ਇਹਨੇ ਤੇ ਕੋਈ ਉਹ ਹੀ ਨਹੀਂ ਕੀਤਾ, ਰਿਸਪੌਂਸ ਹੀ ਨਹੀਂ ਕੀਤਾ।
ਬੰਦੇ ਅਕਸਰ ਨਾ ਉਹਨਾਂ ਦੇ ਕਿਆ ਕਹਿੰਦੇ ਸੋਸ਼ਲ ਮੀਡੀਆ ਤੇ, ਇੰਸਟਾ ਫੇਸਬੁੱਕ ਤੇ ਵੀ ਮੈਸੇਜ ਕਰਦੇ, ਬਾਈ ਮੈਂ ਉਹੀ ਮੁੰਡਾ ਹਾਂ ਜਿਹਨੂੰ ਤੂੰ ਮਿਲਿਆ ਸੀਗਾ, ਯਾਦ ਹੈ? ਤੁਸੀਂ ਵੀ ਕਿਹਾ ਕਿ ਬਾਈ ਮੈਂ ਉਹੀ ਮੁੰਡਾ ਜਿਹਨੂੰ ਤੂੰ ਧੱਕਾ ਮਾਰਿਆ ਸੀਗਾ, ਤੂੰ ਚੰਗੀ ਨਹੀਂ ਕੀਤੀ, ਮਾਝੇ ਵਾਲੇ ਭਾਊ ਨੂੰ, ਅੱਜ ਦੋਵੇਂ ਮਾਝੇ ਵਾਲੇ ਭਾਊ ਆ, ਤੂੰ ਭਾਊਆਂ ਨਾਲ ਮਾੜੀ ਕਰ ਗਿਆ।
ਮਤਲਬ ਉਹਨਾਂ ਦੇ ਕਮੈਂਟਾਂ ਤੇ ਜਾ ਕੇ?
ਕਮੈਂਟ ਤੇ ਜਾ ਕੇ ਜਾਂ ਸੋਸ਼ਲ ਮੀਡੀਆ ਪ੍ਰੋਫਾਈਲ ਤੇ ਜਾ ਕੇ, ਇੰਸਟਾਗ੍ਰਾਮ ਤੇ ਮੈਸੇਜ ਕਰਕੇ।
ਨਹੀਂ, ਜਿੱਦਣ ਆਹ ਗੱਲ ਹੋਈ ਹੈ ਉਹਦੇ ਅਗਲੇ ਦਿਨ ਮਾਰਨਿੰਗ ਮੈਨੂੰ ਇਹ ਨਹੀਂ ਕਿ ਕੋਈ ਵਾਇਰਲ ਹੋਈ ਹੈ, ਦੁਪਹਿਰ ਨੂੰ ਮੈਨੂੰ ਪਤਾ ਚੱਲਿਆ ਸੀ ਵਾਇਰਲ ਹੋਈ ਹੈ, 3:30 4 ਵਜੇ ਦੇ ਕਰੀਬ। ਉਸ ਟਾਈਮ ਤੇ ਇੱਕ ਰੀਲ ਆਈ ਸੀ, ਮੇਰੇ ਦੋਸਤ ਨੇ ਮੈਨੂੰ ਭੇਜੀ ਸੀ ਕਿ ਐਵੇਂ ਐਵੇਂ ਵਾਇਰਲ ਹੋਇਆ। ਮੈਂ ਕਿਹਾ ਭੇਜ, ਉਹਨੇ ਮੈਨੂੰ ਭੇਜੀ, ਮੈਂ ਉਹ ਵੇਖਿਆ ਸੀ। ਉਦੋਂ ਮੈਂ ਕਿਹਾ ਸੀ, ਮੈਂ ਬਾਈ ਆ ਐਵੇਂ ਐਵੇਂ ਹੋਇਆ ਵਾ, ਤੁਹਾਨੂੰ ਗੱਲ ਫੋਟੋ ਦੀ ਖਿਚਾ ਲੈਣੀ ਚਾਹੀਦੀ ਜਾਂ ਨਹੀਂ ਵੀ ਖਿਚਾਣੀ ਸੀ, ਪਿਆਰ ਨਾਲ ਕਰ ਦਿੰਦੇ, ਇੰਨਾ ਉਹ ਨਹੀਂ ਪੈਣਾ ਸੀ ਖਿਲਾਰਾ। ਤੇ ਬਸ ਉਦੋਂ ਉਦੋਂ ਹੀ ਮੈਸੇਜ ਕੀਤਾ, ਉਹਦੇ ਇਲਾਵਾ ਕੋਈ ਮੈਸੇਜ ਨਹੀਂ ਕੀਤਾ ਕਿ ਤੁਸੀਂ ਚੰਗੀ ਨਹੀਂ ਕੀਤੀ ਆ ਇਹ ਉਹ।
ਸੋ ਤੁਹਾਡੀ ਆਈਡੀ ਤੇ ਜਾਂ ਹੁਣ ਜੇ ਤੁਸੀਂ ਉਹ ਰੀਲ ਦੇਖਦੇ ਹੋ ਬਾਰ-ਬਾਰ, ਕਿੱਦਾਂ ਦੇ ਕਮੈਂਟ ਆਉਂਦੇ ਤੁਹਾਡੇ ਬਾਰੇ? ਪੜ੍ਹੇ ਪੜ੍ਹੇ ਹੋਣ ਕਮੈਂਟ ਹੁਣ ਸਟਾਪ ਟਰੋਲ ਕਰਨ ਵਾਲੇ ਜਾਂ ਜਿਹੜੇ Prem Dhillon ਦੇ ਹੱਕ 'ਚ ਬੋਲਦੇ ਨੇ ਜਾਂ ਪੇਜਾਂ ਵਾਲੇ ਕਹਿ ਲਓ, ਉਹ ਕਿੱਦਾਂ ਦਾ ਰਿਐਕਟ ਕਰਦੇ?
ਮੈਂ ਨਹੀਂ, ਮੈਂ ਉਹ ਜਾ ਕੇ ਕਮੈਂਟ ਕਮੁੰਟ ਤੇ ਨਹੀਂ ਪੜ੍ਹੇ ਉਹਨਾਂ ਦੇ ਕੋਈ ਐਵੇਂ।
ਮੰਨ ਲਓ ਕੱਲ੍ਹ ਨੂੰ Prem Dhillon ਦਾ ਕਨਸਰਟ ਦੁਬਾਰਾ ਹੁੰਦਾ ਦਿੱਲੀ 'ਚ ਜਾਂ ਕਿਤੇ ਹੋਰ ਉਹਦੇ ਆਸੇ-ਪਾਸੇ, ਦੁਬਾਰਾ ਜਾਓਗੇ? ਪਹਿਲੀ ਗੱਲ ਤਾਂ ਇਹ ਦੱਸੋ।
ਮੈਂ ਬਾਈ ਹੁਣ ਕਿਸੇ ਦਾ ਵੀ ਹੋਵੇ ਉੱਥੇ ਨਹੀਂ ਜਾਣਾ, ਜਾਂ ਘਰਦਿਆਂ ਨੇ ਅਲਾਓ ਨਹੀਂ ਕਰਨਾ ਇਹੋ ਜਿਹੀ ਜਗ੍ਹਾ ਤੇ ਨਹੀਂ ਜਾਣਾ।
ਜੇ Prem Dhillon ਵਾਲੇ ਉਹਨਾਂ ਦੀ ਰਿਸਪੈਕਟ, ਉਹ ਪਿਆਰ ਹੈਗਾ ਜਾਂ ਮਨ ਚੋਂ ਉਤਰ ਗਿਆ?
ਨਹੀਂ ਬਾਈ, ਇਹ ਹੇਟ ਦੀ ਗੱਲ ਨਹੀਂ ਆ ਕਿ ਕੋਈ ਮਤਲਬ ਉਹਨਾਂ ਦੀ ਕਿ ਉਹਨਾਂ ਨੇ ਮਨਾ ਕੀਤਾ ਚੱਲ ਜਾ। ਉਹਨਾਂ ਨੂੰ ਬਸ ਮੇਰੇ ਮਨ 'ਚ ਇਹ ਗੱਲ ਰਹੂਗੀ ਕਿ ਉਹਨਾਂ ਨੂੰ ਜਵਾਬ ਦੇਣਾ ਚਾਹੀਦਾ ਵਾ, ਚਾਹੇ ਹੁਣ ਦੇ ਚਾਹੇ ਕੱਲ੍ਹ ਨੂੰ ਦੇ, ਜਵਾਬ ਦੇਣਾ ਚਾਹੀਦਾ ਵਾ ਬਸ। ਇਹ
ਜੇ ਜਵਾਬ ਨਹੀਂ ਦਿੰਦੇ ਫਿਰ?
ਤੁਹਾਨੂੰ ਕਿਹਾ ਇਹ ਗੱਲ ਰਹੂਗੀ ਬਸ ਕਿ ਨਹੀਂ ਦਿੱਤਾ ਜਵਾਬ ਅਗਲੇ ਨੇ।
ਨਹੀਂ ਦਿੱਤਾ।
ਹੂੰ।
ਉਹ ਕੱਲ੍ਹ ਨੂੰ ਯਾਦ ਰਹੂਗਾ ਕਿ Prem Dhillon ਨੇ ਮੇਰੇ ਨਾਲ ਫੋਟੋ ਨਹੀਂ ਖਿਚਾਈ ਤੇ ਮੈਨੂੰ ਸਟੇਜ ਥੱਲੇ ਲਾਇਆ ਸੀ।
Prem Dhillon ਨਹੀਂ, ਉਹਨਾਂ ਦੇ ਆਫੀਸਰ ਨੇ।
ਔਰ ਇਹਨੂੰ ਉਹਨਾਂ ਦੇ ਆਫੀਸਰਸ ਨੇ।
ਹੂੰ।
ਆਫਟਰ ਆਲ ਸਾਰੀ ਅਥਾਰਟੀ ਤਾਂ Prem Dhillon ਕੋਲ ਹੈ। ਜੇ Prem Dhillon ਕੱਲ੍ਹ ਨੂੰ ਕਹਿ ਦੇਵੇ ਕਿ ਇਹਨੇ ਨਹੀਂ, ਹਟ ਜਾਓ, ਹਟ ਜਾਓ, ਆਪਣਾ ਭਰਾ ਆਇਆ ਅਲੱਗ, ਸਿਕਿਉਰਿਟੀ ਵਾਲਿਆਂ ਦੀ ਕੀ ਮਜਾਲ ਆ ਰੋਕ ਦੇ।
ਹਾਂ, ਇਹ ਚੀਜ਼ ਇਹ ਚੀਜ਼ ਆਹੋ, ਇਹ ਚੀਜ਼ ਕਹਿ ਸਕਦੇ ਸੀ ਮਾਈਕ ਤੇ ਉਹ।
ਇਹ ਉਸ ਮੈਨੇਜਮੈਂਟ ਦਾ ਕੋਈ ਬੰਦਾ ਤੁਹਾਨੂੰ ਬੈਕ ਸਟੇਜ ਲੈ ਕੇ ਨਹੀਂ ਗਿਆ ਜਾਂ ਤੁਸੀਂ ਬੈਕ ਸਟੇਜ ਜਾ ਕੇ ਕੋਸ਼ਿਸ਼ ਨਹੀਂ ਕੀਤੀ ਜਦੋਂ ਸ਼ੋਅ ਖਤਮ ਹੋ ਗਿਆ ਕਿ ਯਾਰ ਮੈਂ ਭਾਈ ਨੂੰ ਮਿਲ ਕੇ ਆਵਾਂ, ਬਾਈ ਐਡੀ ਵੀ ਕੀ ਗੱਲ ਹੋ ਗਈ?
ਨਹੀਂ ਬਾਈ, ਜਦੋਂ ਧੱਕਾ ਹੀ ਦੇ ਦਿੱਤਾ ਸੀ ਤੇ ਉਦੋਂ ਬਾਅਦ ਉਹਨਾਂ ਨੇ ਮੈਨੂੰ ਜਿਵੇਂ ਉੱਥੋਂ ਡਰਾਇਆ ਡਰੂਇਆ, ਉਹਦੇ ਬਾਅਦ ਮੇਰਾ ਉਹੀ ਨਹੀਂ ਹੋਇਆ ਕਿ ਮੈਂ ਜਾਵਾਂ।
ਇਹ ਉਸ ਪੁਲਿਸ ਵਾਲੇ ਦੇ ਹਾਵ ਭਾਵ ਤੁਹਾਨੂੰ ਲੱਗਦਾ ਕਿ ਉਹ ਗੋਲੀ ਸਿਰਫ ਜਾਂ ਬੰਦੂਕ ਡਰਾਉਣ ਲਈ ਦਿਖਾ ਰਿਹਾ ਸੀਗਾ? ਉਹਨਾਂ ਨੇ ਉਹ ਆਪ ਤਾਂ ਨਹੀਂ ਕਿਤੇ ਇੰਟੌਕਸੀਕੇਟਿਡ ਸੀਗਾ, ਕੁਝ ਨਸ਼ਾ ਨੁਸ਼ਾ ਕੀਤਾ ਹੋਵੇ?
ਇਹ ਚੀਜ਼ ਤੇ ਨਹੀਂ ਭਾਈ ਮੈਨੂੰ
ਹਾਵ ਭਾਵ ਤੋਂ ਲੱਗ ਰਿਹਾ ਸੀ ਜਾਂ ਤੁਹਾਨੂੰ ਲੱਗਦਾ ਗੋਲੀ ਚਲਾ ਸਕਦਾ ਸੀ ਉਹ?
ਇੰਨਾ ਤੇ ਮੈਂ ਕੋਈ
ਗੋਲੀ ਚਲਾ ਸਕਦਾ ਸੀ ਲੱਗਦਾ ਤੁਹਾਨੂੰ, ਜਿਸ ਤਰੀਕੇ ਨਾਲ ਹਾਵ ਭਾਵ ਸੀ?
ਗੋਲੀ ਚਲਾ ਸਕਦਾ ਸੀ ਇਹ ਤੇ ਨਹੀਂ, ਪਰ ਉਹਨੂੰ ਲਾਈ ਹੀ ਕਿਉਂਕਿ ਮੈਂ ਵਾਹਵਾ ਦੂਰ ਹੀ, ਤੁਹਾਨੂੰ ਦੱਸਿਆ 8 ਫੁੱਟ ਦੂਰ, ਕਰਾਊਡ ਇੰਨਾ ਹੀ ਰੌਲਾ, ਕੋਈ ਗਾਣਾ ਬੰਦ ਤੇ ਹੋਇਆ ਨਹੀਂ ਉਸ ਟਾਈਮ ਤੇ, ਗਾਣਾ ਚੱਲ ਹੀ ਰਿਹਾ ਸੀ ਪਿੱਛੋਂ ਦੀ।
ਹੂੰ ਹੂੰ ਹੂੰ
ਤੇ ਇੰਨਾ ਨਾ ਇੰਨੀ ਕੋਈ ਆਵਾਜ਼ਾਂ ਆਉਂਦੀਆਂ ਸੀ, ਬਸ ਉਹਨਾਂ ਦੇ ਜਿਹੜੇ ਬੋਡੀ ਰਿਐਕਸ਼ਨ ਦੇ ਸਾਰੀ ਬੋਡੀ ਉਹ ਸਭ ਸੀ, ਉਹ ਚੀਜ਼ਾਂ ਦਿਖਣ ਡੀਆਂ ਸੀ, ਐਂ ਕਰਨ ਡਿਆ ਸੀ, ਐਵੇਂ ਲਾ ਰਿਹਾ ਸੀ, ਇਹ ਸਭ ਚੀਜ਼ਾਂ ਹੀ ਦਿਖਣ ਡੀਆਂ ਸੀ। ਕੋਈ ਆਵਾਜ਼ ਉਹਨਾਂ ਦਾ ਜਿਹੜਾ।
ਉਸ ਵੇਲੇ ਡਰ ਲੱਗ ਰਿਹਾ ਸੀ?
ਹਾਂਜੀ।
ਡਰ ਲੱਗ ਰਿਹਾ ਸੀ ਉਸ ਵੇਲੇ? ਡਰ ਲੱਗ ਰਿਹਾ ਸੀ ਉਸ ਵੇਲੇ ਕਿ ਕੁਝ ਗਲਤ ਨਾ ਹੋ ਜਾਵੇ?
ਉਸ ਹਾਂ, ਜਿਵੇਂ ਤੁਸੀਂ ਕਿਹਾ, ਜਿਵੇਂ ਤੁਸੀਂ ਹੁਣੇ ਕਿਹਾ ਕਿ ਪਿੱਛੇ ਤੁਸੀਂ ਜਾਣ ਦੀ ਕੋਸ਼ਿਸ਼ ਨਹੀਂ ਕੀਤੀ ਬੈਕ ਸਟੇਜ ਵਗੈਰਾ, ਉੱਥੇ ਜਾਣ ਦਾ ਉਹ ਨਹੀਂ ਕੀਤਾ ਸੀ। ਮੈਂ ਕਿਹਾ ਐਵੇਂ ਕਿਤੇ ਫੜੇ ਫੁੜੇ ਨਾ ਫਿਰ ਬੋਲੇ ਗਏ ਇਹ ਸਭ, ਇਸ ਕਰਕੇ ਮੈਂ ਇਹ ਚੀਜ਼ ਤੇ ਨਹੀਂ ਮੈਂ ਗਿਆ ਸੀ ਕਦੇ ਪਿੱਛੇ ਵਗੈਰਾ।